ਇੱਥੇ ਵੀ ਝਾੜੂ ਨਾ ਜਦੋਂ ਲਾਵਾਂ ਮੈਂ ਹੀ ਲਾਵਾਂ, ਉਹ ਭੈਣ ਜੀ ਨੇ ਤੇ ਕਦੀ ਨਹੀਂ ਲਾਇਆ। ਹੁਣ ਮੈਨੂੰ ਲੱਗਦਾ ਵਾ ਆਹ ਵੀ ਪਿੰਦਰ ਵੱਲ ਤੁਰੀ ਜਾਣ ਡਈ ਆ ਤੇ ਜੋ ਹੋਈ ਬੀਤੀ ਸਾਰੀ ਦੱਸ ਕੇ ਆਉਣੀ ਆ। ਮੰਮੀ ਕਹਿੰਦੇ ਨਾ ਲੜਿਆ ਕਰ ਇਹਦੇ ਨਾਲ, ਤੇਰੀ ਛੋਟੀ ਭੈਣ ਆ, ਸਮਝਾ ਕੇ ਗਏ ਮੰਮੀ। ਪਰ ਕਰੇ ਵੀ ਬੰਦਾ ਕੀ? ਹੁਣ ਜੇ ਰਾਤੀ ਕੋਟੀ ਲੈ ਕੇ ਆਂਦੀ ਆ, ਕੋਟੀ ਕਹਿੰਦੀ ਵੀ ਮੈਂ ਦੂਜਾ ਲੈ ਆਪਦੇ ਵਾਸਤੇ ਗਈ ਆ, ਅਸੀਂ ਸਾਰੇ ਰਲ ਕੇ ਪਾ ਲਾਂਗੇ। ਮਤਲਬ ਜੇ ਇੱਕ ਕੋਟੀ ਤਿੰਨ ਜਣੇ ਕਿੱਦਾਂ ਪਾ ਲੈਣਗੇ? ਇਹ ਨੀ ਸੋਚਿਆ ਚੱਲ ਮੇਰੀ ਵੱਡੀ ਭੈਣ ਆ ਤੇ ਮੈਂ ਵੀ ਕੋਟੀ ਇਹਨੂੰ ਵੀ ਲਿਆ ਦੇਵਾਂ ਇੱਕ। ਜੇ ਸੇਲ ਲੱਗੀ ਸੀ, ਕਹਿੰਦੀ ਪੰਦਰਾਂ ਸੌ ਦੀ ਆਈ, ਪੰਦਰਾਂ ਸੌ ਦੀ ਸੇਲ ਚੋਂ ਕਿੱਥੋਂ ਆਈ ਹੋਣੀ ਆ? ਚਲਾਕੀਆਂ ਕਰਨੋਂ ਨੀ ਹਟਦੀ। ਵੀ ਭੈਣ ਵਾਸਤੇ ਵੀ ਲੈ ਜਾ, ਇਹ ਨੀ ਸੋਚਿਆ। ਮੈਂ ਹਰ ਵਾਰੀ ਸੋਚਦੀ ਰਹਿੰਦੀ ਆ, ਮੈਂ ਮੰਮੀ ਦੇ ਸਮਝਾਏ ਤੇ ਚੁੱਪ ਕਰ ਜਾਂਦੀ ਵੀ ਚੱਲ ਕੀ ਕਹਿਣਾ ਇਹਨੂੰ, ਪਰ ਇਹ ਨੀ ਸਮਝਦੀ। ਮੈਂ ਤਾਂ ਥੱਕ ਗਈ ਅੱਜ ਕੰਮ ਕਰ ਕਰਕੇ, ਮੈਂ ਘੜੀ ਜਾ ਕੇ ਤੇ ਬਹਿਣਾ ਵਾ। ਮੈਂ ਤਾਂ ਨਾ ਥੱਕ ਗਈ।
ਕੀ ਕਰਦੀ ਆਈ ਆ?
ਕਰਨਾ ਕੀ ਆ, ਹਵੇਲੀ 'ਚ ਝਾੜੂ ਲਾ ਕੇ ਆਈ ਆ। ਹਾਂ, ਇੰਨਾ ਗੰਦ ਪਿਆ ਸੀਗਾ ਉੱਥੇ ਤੇ ਕੋਈ ਨਹੀਂ ਮੇਰੇ ਤੋਂ ਬਿਨਾਂ ਝਾੜੂ ਉੱਥੇ ਲਾਉਂਦਾ ਹੈਗਾ।
ਅੱਛਾ, ਝਾੜੂ ਲਾ ਕੇ ਆਈ ਆ। ਗੰਦ ਤੇ ਚਲੋ ਪਿਆ ਸੀ ਧੀਏ, ਗੁੱਸਾ ਨਾ ਮੇਰੀ ਗੱਲ ਦਾ ਕਰੀ।
ਹਾਂ।
ਅਸੀਂ ਜਿੰਨਾ ਕੰਮ ਕਰਦੀਆਂ ਹੁੰਦੀਆਂ ਸੀਗੀਆਂ ਨਾ, ਕਦੀ ਤੁਹਾਡੀ ਉਮਰ ਹੀ ਨਾ ਜਦੋਂ ਐ ਸਾਨੂੰ ਕਿਤੇ ਅੱਕਣ ਥੱਕਣ ਹੀ ਨਹੀਂ ਸੀ। ਇਧਰੋਂ ਝੋਨੇ ਵੱਢਣੇ, ਆਪਣੇ ਝਾੜਨੇ, ਕਣਕਾਂ ਵੱਢਣੀਆਂ, ਫਿਰ ਗੋਹੇ ਸੁੱਟਣੇ ਤੇ ਕਿੱਡੀ ਦੂਰ ਸਿਰ ਤੇ ਚੁੱਕ ਕੇ ਬਾਲਟਾ ਤੇ ਰੂੜੀ ਸੁੱਟ ਕੇ ਆਉਣੀ।
ਪਰ ਮੰਮੀ ਉਦੋਂ ਸਫਾਈਆਂ ਦੇ ਕੰਮ ਹੈ ਨਹੀਂ ਸੀ ਨਾ ਇੰਨੇ।
ਸਫਾਈਆਂ ਕਿਉਂ ਨਹੀਂ? ਪੋਚਾ ਫੇਰਨਾ, ਨਿਆਣਿਆਂ ਨੂੰ ਰੋਟੀਆਂ ਪਕਾ ਕੇ ਦੇਣੀਆਂ, ਘਰ ਦੀਆਂ ਰੋਟੀਆਂ ਉਹਨਾਂ ਨੇ ਬੰਦਿਆਂ ਨੂੰ ਬਾਹਰ ਲੈ ਕੇ ਤੇ ਫਿਰ ਨਾਲ ਕੰਮ ਕਰਨਾ ਉਹਨਾਂ ਦੇ।
ਤੇ ਪਰ ਨਮਕ ਹੈਗੀਆਂ ਤੇ ਕੱਚੀਆਂ ਥਾਂ ਸੀ, ਹਫ਼ਤੇ ਪਿੱਛੇ ਪੋਚਾ ਫੇਰਦੇ, ਉਹਦੇ ਕਿਹੜਾ ਰੋਜ਼ ਫੇਰਨਾ ਪੈਂਦਾ ਆ? ਟਾਈਲਾਂ ਤੇ ਤੇ ਰੋਜ਼ ਹੀ ਪੋਚਾ ਫੇਰਨਾ ਪੈਂਦਾ ਵਾ।
ਇਹ ਤਾਂ ਪੁੱਤ ਤੁਸੀਂ ਆਪ ਹੀ ਕੰਮ ਵਧਾਏ ਆ।
ਜੇ ਮੈਨੂੰ ਪਤਾ ਹੁੰਦਾ ਵੀ ਇੰਨੇ ਕੰਮ ਵਧੇ, ਮੈਂ ਤਾਂ ਕੱਚਾ ਹੀ ਰਹਿਣ ਦਿੰਦੀ ਹੇਠੋਂ। ਮੇਰੇ ਨਾਲ ਕਹਿੰਦੇ ਹੱਥ ਹੀ ਨਹੀਂ ਵਟਾਉਣਾ ਹੈਗਾ ਤੇ।
ਆ ਨਹੀਂ, ਸਾਨੂੰ ਕਿਤੇ ਪਰਵਾਹ ਨਹੀਂ ਵੀ ਹੁੰਦੀ ਕੰਮ ਦੀ।
ਪਰਵਾਹ ਤਾਂ ਹੀ ਨਹੀਂ ਹੁੰਦੀ ਸੀ, ਸਾਨੂੰ ਤਾਂ ਸਫਾਈਆਂ ਹੀ ਲੈ ਪੈਂਦੀਆਂ ਵਾ, ਹਰ ਇੱਕ ਚੀਜ਼ ਜਿਹੜੀ ਉਹ ਸਾਫ਼ ਕਰਨੀ ਪੈਂਦੀ ਹੈ।
ਨਿਆਣਿਆਂ ਨੂੰ ਵੀ ਸਾਂਭਣਾ, ਨਿਆਣਿਆਂ ਨੂੰ ਨਵਾਲਣਾ ਧਵਾਲਣਾ ਵੀ, ਸਾਰੇ ਕੰਮ ਅਸੀਂ ਕਰਦੀਆਂ ਹੁੰਦੀਆਂ ਸੀਗੀਆਂ ਤੇ ਸਾਨੂੰ ਕਦੇ ਪਤਾ ਹੀ ਨਹੀਂ ਹੁੰਦਾ ਵੀ ਥੱਕਣ ਕੀ ਹੁੰਦਾ ਵਾ। ਅਹ ਬੰਦਿਆਂ ਨੇ ਮੁੜ ਕੇ ਝੋਨੇ ਇਕੱਠੇ ਕਰਨੇ ਤੇ ਸਾਰੀ ਸਾਰੀ ਰਾਤ ਝੋਨੇ ਝਾੜਨੇ ਤੇ ਦਿਨੇ ਵਢਾਉਣੇ ਵੀ ਉਹਨਾਂ ਨਾਲ।
ਹੁੰਦਾ ਤੇ ਹੈ ਸੀਗਾ, ਪਰ ਹੁਣ ਉਦੋਂ ਨਿਆਣੇ ਜਿਹੜੇ ਸੀਗੇ, ਚੱਲ ਇੱਕ ਸੂਟ ਪਾਇਆ ਹੋਣਾ ਤੇ ਦੂਜੇ ਦਿਨ ਵੀ ਉਹ ਪਾ ਦੇਣਾ ਤੇ ਕੋਈ ਕਹਿੰਦਾ ਨਹੀਂ ਹੁੰਦਾ ਸੀਗਾ, ਕਿਉਂਕਿ ਸਾਰੇ ਇਦਾਂ ਹੀ ਕਰਦੇ ਹੁੰਦੇ ਸੀ। ਹੁਣ ਤੇ ਸਵੇਰੇ ਸੂਟ ਪਾਇਆ ਨਾ ਨਿਆਣੇ ਤੇ ਸ਼ਾਮ ਨੂੰ ਨਾ ਬਦਲੋ ਨਾ ਤੇ ਸਾਰੇ ਗੱਲਾਂ ਕਰਦੇ ਵੀ ਨਿਆਣਾ ਸਾਫ਼ ਸੁਥਰਾ ਨਹੀਂ ਰੱਖਿਆ। ਤੇ ਸਕੂਲਾਂ ਦੇ ਜਿਹੜੇ ਚੋਚਲੇ ਵੱਖਰੇ, ਅੱਗੇ ਤੇ ਸਰਕਾਰੀ ਸਕੂਲਾਂ 'ਚ ਨਿਆਣੇ ਪਾਏ ਹੁੰਦੇ ਸੀਗੇ।
ਸਾਨੂੰ ਤਾਂ ਕਦੇ ਪਤਾ ਹੀ ਨਹੀਂ ਹੁੰਦਾ ਜਿਹੜੇ ਹੁਣ ਤੁਸੀਂ ਪਖੰਡ ਕਰਦੀਆਂ ਹੀ।
ਤੇ ਹੁਣ ਦੁਨੀਆ ਦੇ ਹਿਸਾਬ ਨਾਲ ਪਖੰਡ ਕਰਨੇ ਹੀ ਪੈਂਦੇ, ਸਾਡਾ ਕਿਹੜਾ ਜੀ ਕਰਦਾ ਵੀ ਇਦਾਂ ਥੱਕੀ।
ਆਹ ਕਰ
ਮੇਰਾ ਤਾਂ ਹੁਣ ਲੱਕ ਦਾ ਮੰਦਾ ਹੀ ਹਾਲ ਹੋ ਗਿਆ। ਪਹਿਲਾਂ ਮੈਂ ਘਰ ਕਰਕੇ ਗਈ, ਫਿਰ ਮੈਂ ਉੱਧਰ ਜਾ ਕੇ ਕੀਤਾ।
ਉਹ ਕਿੱਥੇ ਗਈ ਆ?
ਉਹ ਮੈਂ ਵੇਖਿਆ ਗੁਰੂਆਂ ਨੂੰ ਨਾਲ ਲੈ ਕੇ ਤੇ ਪਿੰਦਰ ਵੱਲ ਗਈ ਸੀਗੀ।
ਕੀ ਕਰਨ?
ਮੈਨੂੰ ਕੀ ਪਤਾ, ਮੈਂ ਤਾਂ ਹਵੇਲੀ ਚ ਝਾੜੂ ਲਾਉਂਦੀ ਨੇ ਵੇਖਿਆ ਵੀ ਉੱਧਰ ਤੁਰੀ ਜਾਂਦੀ ਆ।
ਇੱਕ ਤਾਂ ਉਹਨੂੰ ਚਸਕਾ ਬੜਾ ਵਾ ਗੁਆਂਢੀਆਂ ਦੇ ਘਰ ਜਾਣ ਦਾ, ਗੱਲਾਂ ਬਾਤਾਂ ਕਰਨ ਦਾ।
ਉਹਦੇ ਨਾਲ ਜ਼ਿਆਦਾ ਹੀ ਉਹਦਾ।
ਇਹ ਨੀ ਨਾ ਚਸਕਾ ਚੰਗਾ ਹੈਗਾ, ਜੇ ਮੈਂ ਆਖਾਂ ਤਾਂ ਮੈਂ ਬੁਰੀ ਲੱਗਦੀ ਆ, ਸੱਸ ਜੋ ਹੋਈ।
ਨਹੀਂ, ਤੁਸੀਂ ਆਖ ਦਿਆ ਕਰੋ ਉਹਨੂੰ ਕਿ ਵੀ ਨਾ ਉਧਰ ਘੱਟ ਜਾਇਆ ਕਰੇ। ਆਖਣ ਚ ਕੀ ਆ?
ਚਲੋ ਇਹ ਵੀ ਤੇਰੀ ਗੱਲ ਸਿਆਣੀ ਆ, ਤੇ ਜੇ ਤੂੰ ਆਖੇ ਤੇ ਸਗੋਂ ਚੰਗਾ, ਭੈਣ ਵਾ ਤੇਰੀ।
ਮੈਂ ਕੀ ਆਖਣਾ ਉਹਨੂੰ, ਮੈਨੂੰ ਸਮਝ ਨਹੀਂ ਲੱਗਦੀ।
ਆ ਵੀ ਉਹਨੂੰ ਆਹ ਆਪਣਾ ਕੰਮ ਧੰਦਾ ਤੇ ਕਰਿਆ ਕਰ ਤੂੰ। ਜੇ ਤੈਨੂੰ ਮੈਂ ਤੁਹਾਨੂੰ ਵੰਡ ਕੇ ਆ, ਮੈਂ ਇਸੇ ਕਰਕੇ ਧੀਏ ਤੁਹਾਨੂੰ ਕੰਮ ਵੰਡ ਕੇ ਦਿੱਤੇ ਸੀ।
ਨਹੀਂ, ਕੰਮ ਤੇ ਨਹੀਂ ਵੰਡਿਆ ਕੰਮ ਤੇ ਚੱਲ ਕਰ ਹੀ ਲੈਂਦੀ ਆ, ਪਰ ਹੁਣ ਇਦਾਂ ਦੇ ਜਿਹੜੇ ਕੰਮ ਉਹ ਨਹੀਂ ਨਾ ਕਰਦੀ ਹੈਗੀ। ਉਹ ਕਰ ਲਵੇ ਤੇ ਚੱਲ ਮੇਰੀ ਵੀ ਸੌ ਜਾਨ ਸੌਖੀ ਹੋਵੇ ਥੋੜੀ ਬਹੁਤ।
ਨਹੀਂ, ਉਹਦਾ ਵੀ ਬਣਦਾ ਵਾ, ਜੇ ਉਹ ਇੱਥੇ ਘਰ ਦਾ ਵੰਡਿਆ ਤੇ ਹਵੇਲੀ ਨਹੀਂ ਹੋ ਸਕਦੀ ਉਹ। ਤੁਹਾਡਾ ਘਰ ਤਾਂ ਕਿਸੇ ਨੇ ਫੇਰ ਆਣ ਕੇ ਵੇਖਣਾ, ਪਹਿਲੋਂ ਹਵੇਲੀ 'ਚ ਹੀ ਜਾਂਦੇ ਹੁੰਦੇ ਆ ਲੋਕ, ਤੇ ਜੇ ਹਵੇਲੀ 'ਚ ਹੀ ਗੰਦ ਪਿਆ ਹੋਇਆ ਤੇ ਫੇਰ ਗੱਲਾਂ ਹੀ ਸੁਣਨੀਆਂ, ਬਾਹਰ ਜਾ ਕੇ ਲੋਕਾਂ ਗੱਲਾਂ ਕਰਨੀਆਂ।
ਹਵੇਲੀ ਦਾ ਉਹ ਤਾਂ ਹੁਣ ਹੈਗਾ ਹੀ ਆ।
ਤੇ ਉਹ ਤੇ ਚਲੋ ਤੂੰ ਚੰਗਾ ਕੀਤਾ ਵਾ, ਅਕਲ ਵਾਲੀ ਆ ਤੂੰ, ਫੇਰ ਵੀ ਜਿਹੜੇ ਤੂੰ ਝਾੜੂ ਫੇਰ ਦਿੰਨੀ ਆ ਉੱਥੇ।
ਮੈਨੂੰ ਤੇ ਫਿਰ ਏਦਾਂ ਗੰਦ ਪਿਆ ਚੰਗਾ ਨਹੀਂ ਲੱਗਦਾ, ਤੇ ਉਹਨੇ ਤਾਂ ਕਦੀ ਫੇਰਿਆ ਹੀ ਨਹੀਂ ਨਾ, ਉਹ ਤੇ ਉੱਧਰ ਜਾਂਦੀ ਹੀ ਨਹੀਂ ਨਾ। ਧਾਰ
ਧਾਰਾਂ ਧੂਰਾਂ ਵੀ ਨਹੀਂ ਕੱਢਣ ਜਾਂਦੀ ਉਹ।
ਤੇ ਧਾਰ ਵੀ ਤੇ ਮੈਂ ਹੀ ਕੱਢਦੀ ਆ, ਜਦੋਂ ਤੁਸੀਂ ਛੱਡ ਦਿੱਤੀ ਤੇ ਮੈਨੂੰ ਕੱਢਣੀ ਪੈਂਦੀ ਆ।
ਤੇ ਉਹਨੂੰ ਵੀ ਆਖਿਆ ਕਰ ਕਿ ਥੱਲੇ ਬਵੇ, ਇੱਕ ਨੇ ਜਾਣਾ ਹੀ ਪੈਂਦਾ ਤੈਨੂੰ ਵੀ ਕਿਤੇ।
ਉਹ ਕਹਿੰਦੀ ਮੈਨੂੰ ਨਹੀਂ ਆਉਂਦੀ ਕੱਢਣੀ। ਉਹਨੇ ਤਾਂ ਬਸ ਨਾ ਹੀ ਕਰ ਦਿੱਤੀ ਆ ਵੀ ਮੈਨੂੰ ਧਾਰ ਨਹੀਂ ਕੱਢਣੀ ਆਉਂਦੀ, ਨਾ ਹੀ ਮੈਂ ਸਿੱਖਣੀ ਆ।
ਕੱਢਣੀ ਨਹੀਂ ਆਉਂਦੀ ਤੇ ਪੀਣਾ ਕਿਸ ਤਰ੍ਹਾਂ ਆਉਂਦਾ ਵਾ? ਨਹੀਂ ਤੇ ਚਾਹ ਪਾਣੀ ਕਿੱਦਾਂ ਪੀਣਾ ਆਉਂਦਾ ਵਾ? ਇਹ ਕਰਨਾ ਹੀ ਪੈਣਾ ਵਾ ਪੁੱਤ।
ਹੁਣ ਆਖੂੰਗੀ ਤੇ ਲੜਾਈ ਹੈ ਫਿਰ ਫਿਰ ਲੜਾਈ ਫਿਰ ਆਪੇ ਮੰਮੀ ਕਹਿੰਦੇ ਵੀ ਲੜਾਈ ਚੰਗੀ ਨਹੀਂ ਹੁੰਦੀ, ਤੁਸੀਂ ਵੀ ਕਹਿ ਦਿੰਦੇ ਲੜਾਈ ਨਹੀਂ ਚੰਗੀ ਹੈਗੀ।
ਮੈਂ ਵੀ ਲੜਾਈ ਤੋਂ ਡਰਦੀ ਨਹੀਂ ਹੋਈ ਉਹਨੂੰ ਆਂਦੀ ਵੀ ਕਲਾ ਚੰਗੀ ਨਹੀਂ, ਮਹਾ ਕਲਾ ਸਾਡੇ ਘਰੋਂ ਮੁੱਕੀ ਆ। ਇਹ ਆਂਦੇ ਸਿਆਣੇ, ਕਲਾ ਕਲੰਦਰ ਵਸੇ ਤੇ ਘੜਿਓ ਪਾਣੀ ਨੱਸੇ। ਇਹ ਜਿਹੜੀਆਂ ਗੱਲਾਂ ਬਣੀਆਂ ਪਿਛਲੀਆਂ, ਇਹ ਸੱਚੀਆਂ ਲੋਕਾਂ ਨੇ ਬਣਾਈਆਂ, ਕਲਾ ਚੰਗੀ ਨਹੀਂ ਹੁੰਦੀ।
ਚਲੋ ਠੀਕ ਆ, ਮੈਂ ਫਿਰ ਜਾ ਕੇ ਤੇ ਘੜੀ ਲੰਮੀ ਪੈਣਾ, ਲੱਕ ਸਿੱਧਾ ਕਰ।
ਮੰਮੀ,
ਹਾਂ।
ਮਾਸੀ ਕਿੱਥੇ ਆ?
ਮਾਸੀ ਤੇਰੀ ਗਈ ਸੀਗੀ ਉਧਰ ਪਿੰਦਰ ਵੱਲ, ਜੀਵਨ ਕੇ ਘਰ।
ਸਮਰੀਤ ਵੀ ਨਾਲ ਹੀ ਗਈ ਆ?
ਨਹੀਂ, ਸਮਰੀਤ ਟਿਊਸ਼ਨ ਤੇ ਗਈ ਆ।
ਤੇ ਗੁਰਵਰ ਕਿੱਥੇ ਫਿਰ?
ਗੁਰਵਰ ਨੂੰ ਨਾਲ ਹੀ ਲੈ ਕੇ ਗਈ ਉਹ।
ਉਹ ਵੀ ਉੱਥੇ ਚਲ ਗਿਆ?
ਹਾਂ।
ਮੈਂ ਤੇ ਸਾਰੇ ਘਰ ਚ ਲੱਭਣ ਦਿਆਂ ਉਹਨੂੰ।
ਤੇ ਤੂੰ ਮੈਨੂੰ ਸੁੱਤੀ ਨੂੰ ਇਸੇ ਵਾਸਤੇ ਉਠਾਤਾ ਸੀ? ਮੇਰਾ ਤਾਂ ਲੱਕ ਇੰਨਾ ਪੀੜ ਕਰਨ ਦਿਆ ਸੀਗਾ ਨਾ।
ਹੋਰ ਚੱਲ ਫਿਰ ਮੈਂ ਚੱਲਣਾ ਹੀ ਉੱਥੇ।
ਹਾਂ, ਤੇਰਾ ਵੀ ਜਿਹੜਾ ਨਾ ਜੀ ਨਹੀਂ ਲੱਗਦਾ ਮਾਸੀ ਤੋਂ ਬਿਨਾਂ।
ਮੈਂ ਫਿਰ ਗੁਰਵਰ ਨਾਲ ਖੇਡਣਾ ਨਾ ਹੁਣ।
ਮਾਸੀ ਬੜੀ ਚੰਗੀ ਹੈ ਵੀ। ਨਿਆਣੇ ਨੂੰ ਹੁਣ ਮੈਂ ਕੀ ਕਵਾਂ?
ਮੈਂ ਕੱਲ ਵੇਲਾ ਕੋਟੀ ਲਿਆਂਦੀ ਤੇ ਮੇਰਾ ਨਾਂ ਹੀ ਨਹੀਂ ਕੋਈ ਹੈਗਾ। ਮੈਨੂੰ ਇੰਨਾ ਗੁੱਸਾ ਚੜਨ ਦਿਆ ਨਾ, ਮੇਰਾ ਤੇ ਜੀ ਕਰਦਾ ਕਿ ਮੈਂ ਇੱਕ ਨੂੰ ਇੱਕ ਵਾਰ ਇਹਨੂੰ ਮੈਂ ਪੁੱਛਾਂ, ਫਿਰ ਜਿਹਨੂੰ ਪੁੱਛਿਆ ਨਾ ਮੇਰੇ ਨਾਲ ਲੜਨ ਲੱਗ ਪੈਣਾ ਵਾ। ਇਦਾਂ ਕਰਦੀ, ਮੰਮੀ ਨੇ ਕਿਹਾ ਸੀ ਨਾ ਇਹਨਾਂ ਨਾਲ ਲੜਾਈ ਕਰ, ਛੋਟੀ ਭੈਣ ਆ ਤੇਰੀ, ਮੰਮੀ ਨੂੰ ਦੱਸਦੀ ਆ ਵੀ ਇਦਾਂ ਦੇ ਕੰਮ ਕਰਦੀ। ਕੀ ਹੈ ਜੇ ਮੇਰੀ ਵੀ ਕੋਟੀ ਲੈ ਆਉਂਦੀ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ, ਹੋਰ ਸੁਣਾਓ ਕੀ ਹਾਲ ਆ? ਹਾਂ, ਸਾਡਾ ਵੀ ਵਧੀਆ। ਨਿਆਣੇ ਵੀ ਠੀਕ ਆ? ਹਾਂ, ਮਨਪ੍ਰੀਤ ਵੀ ਠੀਕ ਆ। ਹੋਰ ਕੀ ਕਰਨ ਡਏ ਸੀ? ਬੈਠੇ ਸੀ? ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਤੁਸੀਂ ਮੈਨੂੰ ਸਮਝਾ ਕੇ ਤੇ ਗਏ ਸੀਗੇ ਵੀ ਉਹ ਛੋਟੀ ਆ ਤੇ ਉਹਨਾਂ ਨਹੀਂ ਲੜਨਾ, ਪਰ ਉਹ ਚਲਾਕੀਆਂ ਕਰਨੋਂ ਨਹੀਂ ਹਟਦੀ ਪਈ। ਕੱਲ੍ਹ ਹੀ ਉਹਨੇ ਨਾ ਕੱਪੜੇ ਲੈਣ ਗਈ ਤੇ ਆਪਣੀ ਕੋਟੀ ਲੈ ਕੇ ਆਈ, ਤੇ ਕੀ ਹੈ ਜੇ ਮੇਰੀ ਵੀ ਲੈ ਆਉਂਦੀ ਤਾਂ। ਕਹਿੰਦੀ ਵੰਡ ਵਰਤ ਕੇ ਪਾ ਲਿਆ ਕਰਾਂਗੇ, ਜਦੋਂ ਜਾਣਾ ਵਾ ਅਸੀਂ ਇਕੱਠੀਆਂ ਨੇ ਜਾਣਾ ਹੁੰਦਾ, ਰਿਸ਼ਤੇਦਾਰੀਆਂ ਤਾਂ ਸਾਰੀਆਂ ਸਾਡੀਆਂ ਇਕੱਠੀਆਂ ਹੀ ਆ, ਤੇ ਉਦੋਂ ਇੰਨੇ ਚੜਾ ਜਾਣੀ ਆ, ਤੇ ਜਦੋਂ ਕਿਤੇ ਪੁਰਾਣੀ ਹੋ ਗਈ ਉਦੋਂ ਮੈਨੂੰ ਫੜਾ ਦੇਣੀ ਆ। ਆਖੇ ਦੀਦੀ ਵੀ ਪਾ ਲਿਆ ਕਰੂਗੀ ਤੇ ਮੰਮੀ ਵੀ ਪਾ ਲਿਆ ਕਰੂਗੀ। ਭਲਾ ਇਦਾਂ ਹੁੰਦੀ ਆ? ਆ ਤੇ ਕੀ ਹੈ, ਮੇਰੇ ਵਾਸਤੇ ਵੀ ਲੈ ਆਉਂਦੀ ਤੇ ਇੱਕ ਕੋਟੀ। ਮੈਨੂੰ ਬੜਾ ਹੀ ਗੁੱਸਾ ਚੜਨ ਤੇ ਚੱਲ ਨਿਆਣਿਆਂ ਦੇ ਕੱਪੜੇ ਲਿਆਂਦੇ ਆ, ਉਹਨਾਂ ਤੋਂ ਤਾਂ ਮੈਨੂੰ ਨਹੀਂ ਹੈਗਾ, ਤੇ ਪਰ ਇਹ ਹੈ ਕਿ ਜੇ ਆਪਦੀ ਚੀਜ਼ ਲਿਆਂਦੀ ਆ ਤੇ ਮੇਰੀ ਵੀ ਲਿਆਂਦੀ ਵੀ ਮੈਂ ਉਹਦੀ ਵੱਡੀ ਭੈਣ ਹੀ। ਮੈਨੂੰ ਬਹੁਤ ਗੁੱਸਾ ਚੜਨ ਦਿਆ ਵਾ, ਪਰ ਮੇਰਾ ਮੈਂ ਨਾ ਤੁਹਾਡੇ ਕਹਿਣ ਤੇ ਨਾ ਵੀ ਉਹਨਾਂ ਹੁਣ ਮੈਨੂੰ ਪੁੱਛਿਆ ਨਹੀਂ ਆ ਜਾਂ ਦੁਬਾਰਾ ਨਹੀਂ ਉਹਨਾਂ ਮੈਂ ਗੱਲ ਕੀਤੀ, ਨਹੀਂ ਤਾਂ ਮੈਂ ਉਹਨਾਂ ਲੜ ਪੈਣਾ ਸੀਗਾ। ਆ ਤੁਸੀਂ ਕਿਹਾ ਸੀਗਾ ਵੀ ਤੂੰ ਵੱਡੀ ਆ ਤੇ ਤੂੰ ਚੁੱਪ ਰਿਹਾ ਕਰ, ਤੂੰ ਸਿਆਣੀ ਬਣ ਕੇ ਰਹਿ। ਤੇ ਕੰਮ ਵੀ ਫਿਰ ਮੈਨੂੰ ਹੁਣ ਸਿਆਣੀ ਬਣ ਕੇ ਤੇ ਮੈਨੂੰ ਮੈਨੂੰ ਜ਼ਿਆਦਾ ਕਰਨਾ ਪੈਂਦਾ ਵਾ, ਮੈਨੂੰ ਤਾਂ ਸਿਆਣੀ ਬਣਨ 'ਚ ਘਾਟਾ ਪੈਣ ਦਿਆ। ਆਹੀ ਤਾਂ ਮੰਮੀ ਤੁਹਾਡੀ ਗੱਲ ਮਾੜੀ ਆ, ਤੁਸੀਂ ਮੈਨੂੰ ਹੀ ਬਸ ਕਹੀ ਜਾਂਦੇ, ਮੈਨੂੰ ਹੀ ਕਹੀ ਜਾਂਦੇ ਹੋ, ਉਹਨੂੰ ਤਾਂ ਕਹਿੰਦੇ ਨਹੀਂ ਨਾ। ਆਹੋ, ਤੇ ਹੁਣ ਇਹ ਮੰਮੀ ਆ ਤੇ ਇਹ ਵੀ ਗੱਲ ਇਹੀ ਕਹਿੰਦੇ ਆ ਵੀ ਤੂੰ ਸਿਆਣੀ ਆ, ਤੇ ਤੁਸੀਂ ਵੀ ਕਹੀ ਜਾਂਦੇ ਤੂੰ ਸਿਆਣੀ ਆ। ਚਲੋ ਠੀਕ ਆ, ਜੇ ਮੈਂ ਸਿਆਣੀ ਆ ਤੇ ਚੱਲ ਕੋਈ ਗੱਲ ਨਹੀਂ, ਫਿਰ ਮੈਂ ਵੀ ਨਹੀਂ ਲੜਦੀ ਉਹਨਾਂ। ਪਰ ਉਹਨੂੰ ਵੀ ਸਮਝਾਇਆ ਕਰੋ ਨਾ ਵੀ ਇੱਦਾਂ ਚਲਾਕੀਆਂ ਨਾ ਕਰਿਆ ਕਰੋ, ਇਹ ਸ਼ੁਰੂ ਤੋਂ ਇੱਦਾਂ ਹੀ ਚਲਾਕੀਆਂ ਕਰਦੀ ਹੈ। ਆਹੋ, ਜਦੋਂ ਤੁਸੀਂ ਵੀ ਅਹ, ਦੂਜਾ ਕੱਪੜੇ ਲਿਆਉਂਦੇ ਹੁੰਦੇ ਸੀਗੇ, ਉਦੋਂ ਵੀ ਇਹ ਇੱਦਾਂ ਹੀ ਕਰਦੀ ਹੁੰਦੀ ਸੀਗੀ ਵੀ ਆਪ ਵਧੀਆ ਚੀਜ਼ ਲੈਂਦੀ ਹੁੰਦੀ ਸੀ ਤੇ ਮੈਨੂੰ ਕਹਿਣਾ ਵੀ ਤੂੰ ਆਹ ਲੈ ਲੈ ਦੀਦੀ, ਤੇ ਮੈਂ ਉਦੋਂ ਵੀ ਕਹਿਣਾ ਚੱਲ ਕੋਈ ਗੱਲ ਨਹੀਂ, ਨਿੱਕੀ ਆ। ਪਰ ਆਹ ਤਾਂ ਸਾਰੀ ਉਮਰ ਦਾ ਹੀ ਮੇਰੇ ਭਾਰਾ ਵਕਤ ਪੈ ਗਿਆ ਵਾ। ਮੈਂ ਵੱਡੀ ਵੱਡੀ ਕਰਨ ਦੇ ਵਿੱਚ ਵੀ ਫਸ ਗਈ ਹਾਂ।
ਚਲੋ ਠੀਕ ਆ ਫਿਰ, ਤੁਹਾਡੇ ਕਿਹਾ ਨਹੀਂ ਲੜਦੀ। ਉਹ ਤਾਂ ਮੈਨੂੰ ਗੁੱਸਾ ਬਹੁਤ ਸੀ, ਫਿਰ ਹੁਣ ਮੈਂ ਤੁਹਾਡੇ ਨਾਲ ਗੱਲ ਕਰ ਲਈ ਨਾ ਤੇ ਹੁਣ ਮਨ ਥੋੜਾ ਮੇਰਾ ਠੰਡਾ ਹੋ ਗਿਆ ਵਾ, ਨਹੀਂ ਤਾਂ ਫਿਰ ਮੈਂ ਉਹਨਾਂ ਨਾਲ ਲੜ ਹੀ ਪੈਣਾ ਸੀਗਾ। ਚਲੋ ਠੀਕ ਆ। ਹੋਰ ਭਾਬੀ ਹੋਣੀ ਠੀਕ ਆ? ਅੱਛਾ, ਚਲੋ ਠੀਕ ਆ ਫਿਰ। ਹਾਂ ਚਲੋ ਠੀਕ ਆ, ਸਤਿ ਸ਼੍ਰੀ ਅਕਾਲ। ਮੰਮੀ ਵੀ ਨਾ ਮੈਨੂੰ ਹੀ ਹਮੇਸ਼ਾ ਸਮਝਾਉਂਦੇ ਰਹਿੰਦੇ, ਉਹਨੂੰ ਨਹੀਂ ਕੁਛ ਵੀ ਕਹਿੰਦੇ। ਚਲ ਕੋਈ ਗੱਲ ਨਹੀਂ, ਉੱਦਾਂ ਮੈਨੂੰ ਇਹ ਕਹਿੰਦੇ ਤਾਂ ਹੈ ਨਾ ਵੀ ਤੂੰ ਸਿਆਣੀ ਹੈ। ਆਹੋ, ਤੇ ਜੇ ਉਹ ਲੜਦੀ ਆ ਤੇ ਉਹਨੂੰ ਸਿਆਣੀ ਵੀ ਤੇ ਨਹੀਂ ਨਾ ਕਹਿੰਦੇ। ਚਲ ਕੋਈ ਗੱਲ ਨਹੀਂ।
ਲੈ ਮਾਤਾ, ਇੱਥੇ ਬੈਠੀ ਆ।
ਆਹੋ, ਮੈਂ ਡੀਕਣੀ ਡਈ ਤੇ ਤੂੰ ਇੰਨਾ ਲੇਟ ਕਿਉਂ ਆਇਆ ਵਾ?
ਉਹ ਮਾਤਾ, ਅੱਜ ਮੀਟਿੰਗ ਹੀ ਜ਼ਰੂਰੀ ਇੱਥੇ ਦਫ਼ਤਰੇ।
ਅੱਛਾ।
ਨਾਲ ਤੇਰੀ ਖੁਸ਼ੀ ਵਾਲੀ ਦੱਸਾਂ ਗੱਲ ਤੇਰੀ।
ਹਾਂ, ਚੰਗੀ ਦੱਸੀ।
ਅੱਜ ਅਠਾਈ ਫਰਵਰੀ ਹੋ ਗਈ ਹੈ ਨਾ ਹੁਣ।
ਅਠਾਈ ਫਰਵਰੀ ਹੋ ਗਈ ਅੱਜ?
ਆਹੋ, ਤੇ ਉਹ ਲੱਗੀਆਂ ਤਨਖਾਹ ਵਧੀ ਮੇਰੀ ਥੋੜੀ ਬਹੁਤੀ।
ਅੱਛਾ। ਚੱਲ ਸ਼ੁਕਰ ਵਾ ਕਿਤੇ ਮਹਾਰਾਜ ਦੀ ਘੜੀ ਨੂੰ।
ਆਹ
ਚੱਲ ਪੁੱਤ, ਜਿਹੜੀ ਤਨਖਾਹ ਵਧੀ ਆ ਚੰਗਾ ਹੀ ਹੋਇਆ ਵਾ, ਘਰ ਦਾ ਚੰਗਾ ਟਾਈਮ ਲੰਘੂਗਾ।
ਨਹੀਂ ਨਹੀਂ ਨਹੀਂ, ਬੜੀ ਬਾਬੇ ਨੇ ਕਿਰਪਾ ਕੀਤੀ।
ਆਹੋ।
ਆਹ ਸਾਰੇ ਮੁਲਾਜ਼ਮਾਂ ਦੀਆਂ ਵਧੀਆ।
ਅੱਛਾ।
ਆਹੋ।
ਚੱਲ ਸਾਰੀਆਂ ਦੀਆਂ ਮਾਵਾਂ ਕਿਤੇ ਖੁਸ਼ ਹੋਈਆਂ ਹੋਣੀਆਂ।
ਨਹੀਂ, ਖੁਸ਼ ਖੁਸ਼ ਗਏ ਉੱਥੇ ਬੜਾ, ਸਾਰੇ ਬੜੇ ਖੁਸ਼ ਸੀ ਵਿਚਾਰੇ।
ਅੱਛਾ।
ਆਹੋ, ਉੱਥੇ ਮੀਟਿੰਗ ਕਰੇ।
ਚਲੋ ਚੰਗਾ ਹੀ ਹੋਇਆ ਵਾ।
ਹੂੰ।
ਹਾਂ, ਚੰਗਾ ਹੋਇਆ ਪੁੱਤ।
ਹੂੰ, ਚਲੋ।
ਇੰਨੇ ਦੇ ਨਾਲ ਚਲੋ ਹੁਸਨ ਦੇ ਨਾਲ ਅਸੀਂ ਵੀ ਤੁਰੇ ਫਿਰਦੇ ਆ, ਕੋਈ ਹੋਰ ਚਾਰ ਸਾਲ ਜੀ ਲਾਂਗੇ।
ਉਹ ਨਹੀਂ, ਇਦਾਂ ਹੀ ਆ। ਆਹੋ, ਬੜੇ ਚਿਰ ਦੇ ਲੱਗੇ ਲੱਗੇ ਸੀ, ਚਲੋ।
ਅੱਛਾ।
ਆਹੋ।
ਚਲੋ ਚੰਗਾ ਹੋਇਆ।
ਹੂੰ। ਚਲੋ, ਮੈਂ ਦੱਸਾਂ ਗੋਪੀ ਨੂੰ ਵੀ ਜਾ ਕੇ। ਆਹ ਆਹੋ, ਉਹ
ਹਾਂ, ਚੱਲ ਦੱਸ ਦੇ ਉਹਨੂੰ ਵੀ। ਆਹ ਸੁਣ ਕੇ ਉਹ ਵੀ ਖੁਸ਼ੀ ਹੋਊਗੀ।
ਨਹੀਂ, ਖੁਸ਼ ਸਾਰਿਆਂ ਨੂੰ ਖੁਸ਼ੀ ਹੁਣ ਤਾਂ, ਹਾਂ, ਸਾਰਿਆਂ ਨੂੰ ਖੁਸ਼ੀ ਆ।
ਆਹ ਵੀ ਖੁਸ਼ੀ ਖੁਸ਼ੀ ਹੁੰਦੀ ਆ ਸੁਣ ਕੇ।
ਹੂੰ ਹੂੰ।
ਚੱਲ ਚੰਗਾ, ਦੱਸ ਫਿਰ ਤੇ ਨਾਲੇ ਚਾਹ ਪਾਣੀ ਰੋਟੀ ਪਾਣੀ ਖਾ।
ਆਹ ਚਾਹ ਨਹੀਂ, ਚਾਹ ਪਾਣੀ ਤੇ ਪੀਤਾ, ਰੋਟੀ ਖਾਣੀ ਆ, ਰੋਟੀ ਖਾਂਦੇ ਆ।
ਅੱਛਾ।
ਹਾਂ, ਰੋਟੀ ਖਾਂਦੇ ਆ।
ਚੱਲ ਚੰਗਾ।
ਹਾਂ, ਮੈਂ ਦੱਸਦਾ ਉਹਨੂੰ।
ਚੱਲ ਆ ਤੇ ਚੰਗਾ ਹੀ ਕੀਤਾ ਮਹਾਰਾਜ ਨੇ। ਚਲੋ ਬੰਦਾ ਤੁਰਿਆ ਹੋਵੇ ਤੇ ਸੁਣ ਹੀ ਲੈਂਦਾ ਨਾ ਪਰਮਾਤਮਾ।
ਗੋਪੀ ਤਾਂ
ਹਾਂਜੀ।
ਲੈ ਵਧਾਈ ਬੜੀ ਤੇਰੇ ਵਾਲਾ ਦੀ।
ਕਾਹਦੀ?
ਤਨਖਾਹ ਵੱਧ ਗਈ ਮੇਰੀ ਅੱਜ।
ਸੱਚੀ?
ਹਾਂ।
ਅੱਛਾ, ਤੇ ਬੜਾ ਵਧੀਆ ਆ।
ਨਹੀਂ ਨਹੀਂ, ਪਰਮਾਤਮਾ ਨੇ ਕਿਰਪਾ ਕੀਤੀ ਪੂਰੀ।
ਹਾਂ।
ਹੂੰ।
ਮੈਨੂੰ ਕੀ ਲੈ ਕੇ ਦੋਗੇ?
ਜੋ ਮਰਜ਼ੀ ਲੈ ਲਾ ਤੂੰ।
ਮੈਂ ਕੋਟੀ ਲੈਣੀ।
ਕੋਟੀ ਕੋਟੀ ਤੇ ਮਨਪ੍ਰੀਤ ਨਾਲ ਗੱਲ ਲਿਆਂਦੀ ਸੀ, ਉਹ ਕਹਿੰਦੀ ਆਪਾਂ ਸਾਰਿਆਂ ਪਾਲਿਆ ਕਰਨਾ ਜਿਹੜੇ ਰੰਗ ਦੀ ਕੋਟੀ।
ਹਾਂ, ਏਦਾਂ ਥੋੜੀ ਹੁੰਦੀ ਆ, ਪਰ ਮੈਂ ਆਪਣੀ ਕੋਟੀ ਲੈਣੀ।
ਹੂੰ। ਉਹ ਤੇ ਕਹਿੰਦੀ ਕਹਿੰਦੀ ਸਾਰੇ ਸੂਟਾਂ ਨਾਲ ਚੱਲ ਜਾਂਦੀ ਆ, ਕਦੀ ਮੰਮੀ ਪਾ ਕੇ ਚੱਲ ਜੂ, ਕਦੀ ਤੂੰ ਪਾ ਕੇ ਚੱਲ ਜੀ।
ਤੇ ਉਹ ਏਦਾਂ ਥੋੜੀ ਹੋਣੀ, ਉਹ ਤੇ ਫਿਰ ਜਦੋਂ ਸਾਰਿਆਂ ਨੇ ਇਕੱਠੇ ਜਾਣਾ ਫਿਰ ਉਹਨੇ ਇਕੱਲੀ ਨੇ ਪਾਉਣੀ, ਮੈਂ ਆਪਣੀ ਵੱਖਰੀ ਲੈਣੀ ਕੋਟੀ।
ਅੱਛਾ।
ਹਾਂ, ਤੇ ਲੈਣੀ ਵੀ ਮੈਂ ਸੇਲ ਚੋਂ ਨਹੀਂ ਲੈਣੀ, ਮੈਂ ਦੁਕਾਨ ਤੋਂ ਲੈਣੀ।
ਹੂੰ। ਕੋਈ ਨੀ, ਜਿੱਥੋਂ ਮਰਜ਼ੀ ਲੈ ਲਈ ਤੂੰ।
ਹਾਂ, ਤੇ ਵਧੀਆ ਲੈ ਕੇ ਦਿਓ ਮੈਨੂੰ।
ਕੋਟੀ ਛੱਡ ਪਰ ਕੋਈ ਹੋਰ ਲੈ ਲਾ ਕੋਈ।
ਨਹੀਂ, ਮੈਂ ਕੋਟੀ ਲੈਣੀ ਆ।
ਹੂੰ।
ਹਾਂ।
ਇਹ ਤਾਂ ਕੰਮ ਸਸਤੇ ਛੱਡ ਗਿਆ ਮੇਰਾ।
ਇਹ ਅੰਮਾ ਆ ਚੈੱਕ ਕਰ ਦੋ। ਹਾਏ,
ਵੇਖਿਆ, ਆ ਗਏ ਨਾ ਜੇ ਸਮਝ ਕੇ ਕੀਤੇ ਆ ਤੇ। ਗੁੱਡ।
ਇਹ ਵੀ ਦੇ ਦੋ।
ਵੈਰੀ ਨਹੀਂ ਆ, ਮੈਂ ਸਮਝਾ ਸਮਝਾ ਕੇ ਕਰਾਇਆ ਤੈਨੂੰ। ਜੇ ਨਾ ਸਮਝਾ ਸਮਝਾ ਕਰਾਉਂਦੀ ਨਾ, ਫਿਰ ਵੈਰੀ ਗੁੱਡ ਦੇ ਦੇਣੀ। ਕਿਹੜੇ ਤੇ ਸੀਗੇ?
ਹਾਏ ਤੇ ਅੰਮਾ ਬਹੁਤ ਪਿਆ ਵਾ ਇਹਦੇ ਤੇ ਹੀ ਗਏ।
ਹਾਏ, ਤੇਰੀ ਤਾਂ ਕਾਪੀ ਸਾਰੀ ਭਰੀ ਪਈ ਆ, ਸਾਰਾ ਹੀ ਆਉਣਾ ਵਾ।
ਹਾਏ, ਤੇ ਇੱਕ ਹੋਰ ਕਾਪੀ ਆ।
ਹਾਂ,
ਇਹ ਤੇ ਕੱਖ ਨਹੀਂ ਆ, ਤੇ ਇੱਕ ਹੋਰ ਕਾਪੀ ਆ।
ਤੇ ਬੁੱਕ ਐਕਸਰਸਾਈਜ਼ ਵੀ
ਹਾਂ, ਉਹਦੇ ਬੁੱਕ ਐਕਸਰਸਾਈਜ਼ ਇੰਨਾ ਨਹੀਂ ਆ, ਉੱਤੇ ਥੋੜਾ ਹੀ ਆ ਬੁੱਕ ਤੇ।
ਥੋੜਾ ਕਹਿੰਨੀ ਹੁੰਨੀ ਆ ਨਾ, ਜਦੋਂ ਸਮਝ ਸਮਝ ਕਰਨਾ ਫੇਰ ਤੇ ਉਹਨੂੰ ਵੀ ਚਾਰ ਪੰਜ ਘੰਟੇ ਲੱਗ ਜਾਣੇ ਆ, ਤੇ ਇਹਨੂੰ ਤੇ ਬੜਾ ਪੰਗਾ ਪੈ ਜਾਣਾ ਵਾ।
ਉਹ ਤੇ ਮੈਮ ਨੇ ਕਿਹਾ ਕਿ ਪੀਟੀਏ ਦਾ ਵੀ ਹੋਣਾ, ਤਾਂ ਕਰਕੇ ਪਿੱਛੇ ਆ। ਇਹ ਪੀਟੀਏ ਦਾ ਹੋਣਾ ਇੱਥੋਂ ਵਾ ਅੱਗੇ ਤੇ।
ਅੱਛਾ, ਇਹਨੂੰ ਤੇ ਟਾਈਮ ਹੀ ਬੜਾ ਲੱਗ ਜਾਣਾ ਵਾ ਸਮਰੀਤ।
ਚਲ ਚੰਗਾ ਵਾ।
ਚੱਲ ਫਟਾਫਟ ਕਰ ਸਮਰੀਤ ਤੂੰ।
ਇੰਨੇ ਪੇਜ ਕਿੱਥੋਂ ਯਾਦ ਹੋਣੇ?
ਯਾਦ ਨਹੀਂ, ਇਹ ਸਮਝਣਾ ਪੈਣਾ, ਕੱਢ ਕੱਢ ਵੇਖਣਾ ਪੈਣਾ ਤੇ ਹਰ ਇੱਕ ਸਵਾਲ ਜਿਹੜਾ ਉਹ ਕਾਪੀ ਦੇ ਉੱਪਰ ਕੱਢ ਕੇ ਵਿਖਾਉਣਾ ਵਾ ਮੈਨੂੰ।
ਹਾਏ, ਆ ਤੇ ਹੋ ਗਿਆ ਆ ਵਹੀ ਤੇ ਬਸ ਟੇਬਲ ਹੀ ਲਿਖਣੇ।
ਹਾਏ, ਕੀ ਪੰਗਾ ਪਿਆ, ਮੈਨੂੰ ਤੇ ਆਪ ਹੀ ਮੈਥ ਆਪਣੇ ਜੋਗਾ ਹੁੰਦਾ ਸੀਗਾ ਤੇ ਤੈਨੂੰ ਕਿੱਦਾਂ ਪੜਾਵਾਂ ਹੁਣ ਮੈਂ?
ਨਹੀਂ ਮੰਮਾ, ਇਹਦੇ ਟੇਬਲ ਹੀ ਲਿਖਣੇ ਆ ਇਹਦੇ ਬਸ।
ਲਿਖੂੰਗੀ ਤੇ ਕੋਈ ਹੋਊਗਾ।
ਟੇਬਲ ਤੇ ਹੁੰਦੇ ਸੱਤ ਦੇ ਵੀ ਹੁੰਦੇ, ਛੇ ਦਾ ਵੀ ਹੁੰਦਾ, ਗਿਆਰਾਂ ਦਾ ਵੀ ਹੁੰਦਾ, ਪੰਦਰਾਂ ਦਾ ਤੇ ਅਗਲੇ ਵੀਹ ਦਾ ਉਹ ਹੁੰਦਾ ਨਹੀਂ ਆ ਮੈਮ।
ਚੱਲ ਇਹ ਵੀ ਹੋ ਗਿਆ ਹਨਾ, ਆਹ ਕਰ ਹੁਣ ਅਗਲਾ। ਹਾਏ ਰੱਬਾ, ਮੈਨੂੰ ਤੇ ਵੇਵੇ ਹੌਲ ਪਈ ਜਾਂਦੇ, ਕਦੋਂ ਮੇਰੀ ਪੜ੍ਹਾਈ ਖਤਮ ਹੋਣੀ ਆ ਕੁੜੀਏ।
ਤੁਹਾਡੀ ਕੀ ਮੇਰੀ?
ਮੇਰੀ ਆ ਕੇ ਪੇਪਰ ਤਾਂ ਮੇਰੇ ਹੀ ਸਮਝ ਲਾ, ਉਦੋਂ ਦੀ ਮੈਂ ਹੀ ਤੇਰੇ ਨਾਲ ਫਾਹੇ ਲੱਗੀ ਆ। ਜਦੋਂ ਸਕੂਲ ਜਾਨੀ ਫਿਰ ਮੈਂ ਕਿਤੇ ਇੱਧਰ ਉੱਧਰ ਜਾਨੀ ਆ, ਨਹੀਂ ਤੇ ਮੈਂ ਤਾਂ ਵਾਰੀ ਗਈ ਤੇਰੀਆਂ ਕਿਤਾਬਾਂ ਤੋਂ ਹੀ।
ਕਰਨਾ ਕਿੱਦਾਂ ਆ? ਕਰਨਾ ਕਿੱਦਾਂ ਵਾ? ਕੋਮਾ।
ਕਰ ਸਮਝ ਸਮਝ ਕੇ ਹੁਣ। ਚਲਾ ਮੈਂ ਤੈਨੂੰ ਸਮਝਾਵਾਂ, ਲਿਆ।
ਰਹਿ ਗਈ। ਮੈਂ ਤਾਂ ਸਬਜ਼ੀ ਵੀ ਬਣਾਉਣੀ ਘਰ ਜਾ ਕੇ। ਮੇਥੀ ਬਣਾਉਣ ਦੇ ਤੇ ਮੇਰਾ ਬੜਾ ਜੀ ਕੀਤਾ ਮੇਥੀ ਬਣਾਉਣ ਨੂੰ। ਨਹੀਂ ਵੇਖਾਂ ਭਲਾ ਹੈਗੀ ਕਿ ਨਹੀਂ, ਜਾ ਕੇ ਤੇ ਮੇਥੀ ਬਣਾਉਣੀ ਆ। ਚੱਲ ਵੇਹਨੀ ਆ।
ਤੂੰ ਕਿੱਧਰੋਂ ਆਉਣ ਡਈ ਆਂ?
ਮੈਨੂੰ ਤੇ ਉਹ ਮੈਂ ਨਾ ਪਿੰਦਰ ਨੇ ਆਵਾਜ਼ ਮਾਰ ਲਈ ਕਿ ਤੂੰ।
ਕਦੀ ਕਦੀ ਉਹ ਪਿੰਦਰਵਾਲ ਚੱਲ ਜਾਂਦੀ, ਕਿ ਤੂੰ ਉੱਧਰ ਚੱਲ ਜਾਂਦੀ, ਉੱਦਾਂ ਤੂੰ ਗੱਲਾਂ ਬੜੀਆਂ ਕਰਦੀ ਆ। ਤੁਹਾਨੂੰ ਦੋਵਾਂ ਨੂੰ ਕੋਈ ਚੈਨ ਨਹੀਂ ਹੈਗਾ, ਰੋਜ਼ ਹੀ ਚਲਾਕੋ ਜੀ ਰਲਤੀਆਂ ਫਿਰਦੀਆਂ।
ਮੈਂ ਕਦੋਂ ਉਹਦੇ ਵੱਲ ਜਾਨੀ ਆ, ਉਹਨੇ ਨਾ ਮੈਨੂੰ ਆਵਾਜ਼ ਮਾਰ ਲਈ ਤੇ ਜਿਉਂ ਗੱਲਾਂ ਲੱਗੀ ਕਰਨ, ਮੈਂ ਤਾਂ ਸਗੋਂ ਕਿੰਨੀ ਵਾਰੀ ਉੱਠਣ ਉੱਠਣ ਕੀਤਾ ਵਾ।
ਆਪ ਉਹਨੇ ਸਾਰੇ ਕੰਮ ਕਰ ਲੈਣੇ, ਅੱਧੀ ਰਾਤ ਕਰ ਦੇਣੀ ਮੁੜ ਕੇ ਤੂੰ।
ਕਰ ਲਿਆ, ਵਾਕਈ ਕਰ ਲਿਆ, ਤੇ ਉਹ ਤੇ ਮੇਥੀ ਬਣਾਉਣ ਡਈ ਸੀਗੀ। ਆ ਮੇਰੇ ਇੱਥੋਂ ਖੜੀ ਆ।
ਮੇਥੀ ਉਹ ਤਾਂ ਇੱਥੇ ਤੋੜ ਖੜੀ ਉੱਥੇ ਮੇਥੀ ਮੇਥੀ ਨੇ। ਆਹੋ,
ਹਾਏ, ਤੇ ਮੈਂ ਤੇ ਜੇ ਸੋਚਣ ਡਈ ਸੀ ਵੀ ਮੈਂ ਮੇਥੀ ਬਣਾਉਣੀ, ਮੇਰਾ ਬੜਾ ਜੀ ਕੀਤਾ ਤੇ ਉਹਨੂੰ ਤੇ ਮੈਂ ਕਿਹਾ ਨਹੀਂ, ਤੇ ਮੈਂ ਕਿਹਾ ਵੀ ਸਾਡੇ ਹੈਗੀ ਆ ਤੇ ਮੈਂ ਅਹ, ਤੋੜ ਕੇ ਬਣਾ ਲੈਣੀ।
ਉਹ ਤਾਂ ਇੱਥੇ ਪੱਠੇ ਵੱਢਣ ਡਿਆ ਸੀ, ਮੈਂ ਤਾਂ ਹੈਗੀ ਥੋੜੀ ਜਿੰਨੀ ਕੁ ਹੈਗੀ ਬਚੀ ਉਹ ਵੱਢ ਲੈ ਗਈ ਤੋੜ ਕੇ।
ਹਾਏ, ਤੇ ਵੇਖ ਲਾ ਬਕੀ ਨੀ ਕਿ ਮੈਂ ਮੇਥੀ ਦੇ ਲੈ ਕੇ ਆਈ ਤੁਹਾਡੀ।
ਉਹ ਤੁਹਾਨੂੰ ਦੋਵਾਂ ਨੂੰ ਚਾਰ ਕੇ ਤੇ ਆਪਣਾ ਕੰਮ ਪੂਰਾ ਕਰ ਲੈਂਦੀ ਆ।
ਮੈਂ ਕਿੱਥੇ ਉਹਦੇ ਵੱਲ ਬਹਿਨੀ ਆ ਜਦੋਂ ਹੁਣ ਮੈਨੂੰ ਆਵਾਜ਼ ਹੀ ਮਾਰ ਲਈ।
ਤੁਸੀਂ ਆਪਸ ਵਿੱਚ ਦੋਵੇਂ ਜਾਣੇ ਲੜਦੀਆਂ ਰਹੋ।
ਘਰ ਦੀ ਤਾਂ ਓਦਾਂ ਏਦਾਂ ਹੀ ਆ, ਤੇ ਵੇਖ ਲਾ ਹੱਦ ਹੋ ਗਈ ਵੀ ਮੈਂ ਮੇਥੀ ਤੋੜ ਕੇ ਲੈ ਗਈ ਆ।
ਫਿਰ ਤੁਹਾਨੂੰ ਪਤਾ ਵੀ ਆ ਕਰਦੀ ਆ ਤੇ ਫਿਰ ਤੁਸੀਂ ਆਪ ਥੋੜਾ ਸਮਝੋ ਨਾ ਕੁਛ। ਸਵਾਦ ਲੈਣ ਜਾਂਦੀਆਂ ਤੁਸੀਂ ਗੱਲਾਂ ਦਾ।
ਮੈਂ ਤਾਂ ਉੱਥੋਂ ਆਉਣ ਡਈ ਤੇ ਮੈਨੂੰ ਆਵਾਜ਼ ਮਾਰ ਲਈ, ਮੈਂ ਉਹਦੇ ਵੱਲ ਚੇਚੀ ਤੇ ਗਈ ਨਹੀਂ ਆ।
ਉਹਨੇ ਤੇ ਚਾਰ ਮਨਪ੍ਰੀਤ ਦੀਆਂ ਸੁਣਾਤੀਆਂ ਹੋਣੀਆਂ ਤੇ ਤੂੰ ਇਹਨਾਂ 'ਚ ਖੁਸ਼ ਹੋ ਗਏ ਕਿਤੇ।
ਮੈਂ ਕਦੋਂ ਸੁਣਿਆ, ਮੈਂ ਉਹਦੀਆਂ ਸੁਣਦੀ ਨਹੀਂ ਆ।
ਹੋਰ ਕਰਨ ਗਈ, ਹੋਰ ਕਰਨ ਇਹਨਾਂ ਚ ਟਾਈਮ ਕੱਲ ਨੂੰ ਹੱਥ ਲਾਈ ਤੂੰ।
ਓਦਾਂ ਹੀ ਉਹ ਆਪਣੀਆਂ ਹੀ ਗੱਲਾਂ ਕਰਦੀ ਰਹੀ ਆ।
ਆਪਣੀਆਂ ਕਰਦੀ ਏ।
ਹੁਣ ਮੈਂ ਵੇਖਨੀ ਆ ਜਾ ਕੇ ਹੁਣ ਕੀ ਬਣਾਉਣਾ। ਮੈਂ ਤਾਂ ਸੋਚਿਆ ਵੀ ਮੈਂ ਵੀ ਮੇਥੀ ਬਣਾ ਲੈਣੀ ਆ।
ਸੂਰਜ ਡੁੱਬ ਗਿਆ, ਤੁਹਾਡੀਆਂ ਚੁਗਲੀਆਂ ਨਹੀਂ ਮੁੱਕਦੀਆਂ।
ਨਹੀਂ, ਹੁਣ ਮੈਂ ਬਣਾ ਲੈਣੀ ਜਲਦੀ ਜਲਦੀ ਜਾ ਕੇ ਕੋਈ ਸਬਜ਼ੀ ਵੇਖਨੀ ਨਾ ਮਨਪ੍ਰੀਤ ਨਾਲ ਸਲਾਹ ਕਰਦੀ ਵੀ ਕੀ ਬਣਾਵਾਂ।
ਹਾਂ, ਜਾ ਛੇਤੀ ਕਰ।
ਅਮਾ ਯਾਰ ਨਹੀਂ, ਹੁਣ ਮੈਂ ਥੱਕ ਗਈ ਬਹੁਤ ਜ਼ਿਆਦਾ।
ਪੁੱਤ, ਮੈਥ ਵਿੱਚ ਟੇਬਲ ਆਉਣੇ ਬਹੁਤ ਜ਼ਰੂਰੀ ਆ। ਕਿੰਨੀ ਵਾਰੀ ਕਹਿੰਦੀ ਰਹਿੰਦੀ ਆ ਵੀ ਟੇਬਲਾਂ ਨੂੰ ਰੱਟੇ ਮਾਰ ਲਾ, ਰੱਟੇ ਮਾਰ ਲਾ। ਜੇ ਨਹੀਂ ਨਾ ਇੰਗਲਿਸ਼ ਵਿੱਚ ਆਉਂਦੇ, ਪੰਜਾਬੀ ਚ ਰੱਟੇ ਮਾਰ ਲਾ। ਸਾਡੇ ਸਕੂਲ ਚ ਐਡੀ ਜ਼ੋਰ ਜ਼ੋਰ ਦੀ ਪੜ੍ਹਾਉਂਦੇ ਹੁੰਦੇ ਸੀ ਨਾ, ਇੱਕ ਦੂਣੀ ਦੂਣੀ, ਦੋ ਦੂਣੀ ਚਾਰ।
ਗੱਲ ਸੁਣਿਆ, ਜੇ ਮੈਂ ਪੰਜਾਬੀ ਕਰਨ ਲੱਗ ਪਈ ਨਾ, ਫਿਰ ਤੇ ਮੇਰੇ ਹੰਡਰਡ ਵਿੱਚੋਂ ਨਾ ਜ਼ੀਰੋ ਆਊਗਾ, ਕਿਉਂਕਿ ਮੈਨੂੰ ਪੰਜਾਬੀ ਵਿੱਚ ਟੇਬਲ ਹੀ।
ਮਾਸੀ, ਇਹਨੂੰ ਦੋ ਤਿੰਨ ਚਪੇੜਾਂ ਚਪੂੜਾ ਮਾਰ, ਹੁਣੇ ਸਾਰਾ ਯਾਦ ਹੋ ਜਾਣਾ।
ਵੱਜਣੀਆਂ ਹੀ ਆ ਲੱਗਦਾ।
ਮਾਰ ਤੇ ਕੋਈ ਨਹੀਂ ਹੁੰਦਾ, ਵੇਖੀ ਜਾਊਗੀ।
ਚੁੱਪ ਕਰ ਜਾ, ਚੁੱਪ ਕਰ ਜਾ।
ਉਹਦੇ ਏਦਾਂ ਕਰ ਮੇਰਾ ਬਹੂ, ਤੈਨੂੰ ਤੇ ਇੰਨਾ ਮੈਥ ਹੁੰਦਾ ਵਾ, ਪੜ੍ਹਾ ਹਾਂ, ਇੰਨੇ ਤੇ ਮੇਰੀ ਸਿਰ ਖਪਾਈ ਕਰਤੀ।
ਹਾਂ, ਮੈਨੂੰ ਨਹੀਂ ਆਉਂਦਾ ਹੁੰਦਾ, ਮੈਂ ਮੈਂ ਤਾਂ ਕਦੀ ਮੈਥ ਕੀਤਾ ਹੀ ਨਹੀਂ।
ਪੁੱਤ, ਤੈਨੂੰ ਬੜਾ ਆਉਂਦਾ ਆਪਣੀ ਮੰਮੀ ਵਾਂਗੂ। ਤੇਰੀ
ਮੈਨੂੰ ਨਹੀਂ ਆਉਂਦਾ।
ਹਾਏ,
ਮੰਮੀ ਵੀ ਨਾ ਮੈਨੂੰ ਬੜਾ ਪੜ੍ਹਾਉਂਦੀ ਹੁੰਦੀ ਸੀਗੀ।
ਉਹ ਨਹੀਂ ਨਹੀਂ ਮਾਸੀ, ਮੈਂ ਜੇ ਇਹਨੂੰ ਕਰਾਉਣ ਲੱਗ ਪਿਆ ਨਾ, ਸਾਰੀ ਦਿਹਾੜੀ ਵੱਜਣਾ ਪੈਣਾ ਮੈਨੂੰ ਇਹਦੇ ਲਾਗੇ।
ਹੂੰ
ਮੈਂ ਹੁਣ ਮਾਂ ਵਿਹਲਾ ਆ, ਮੈਂ ਤਾਂ ਚੱਲਾਂ ਖੇਡਣ।
ਤੇ ਮੈਂ ਵੀ ਤੇ ਬੱਝੀ ਆ, ਫਿਰ ਕੀ ਆ, ਤੂੰ ਇਹਨੂੰ ਮਿੰਟੋ ਮਿੰਟ ਪੜ੍ਹਾ ਦੇਗਾ।
ਮਾਸੀ, ਤੂੰ ਤੇ ਅੱਜ ਹੀ ਵੱਜਣਾ, ਮੇਰਾ ਤੇ ਰੋਜ਼ ਦਾ ਹੋਇਆ ਨਾ ਫਿਰ। ਅੱਜ ਇਹਨੇ ਹੁਣ ਇਹਨੂੰ ਪੜ੍ਹਾ ਕੇ ਫੇਰ ਕਾ ਬਾਅਦ ਚ ਮੈਂ ਆਪਣਾ ਪੜ੍ਹਨਾ ਬੜਾ ਔਖਾ ਹੋਣਾ ਕੰਮ, ਰਹਿਣ ਦੇ।
ਰੋਜ਼ ਨਹੀਂ ਮੈਂ ਕਹਿੰਦੀ ਤੈਨੂੰ, ਅੱਜ ਹੀ।
ਤੂੰ ਤੇ ਆਪਣਾ ਪੜ੍ਹ ਲਿਆ ਹੁਣੇ ਗਿਆ।
ਵੇਲਾ, ਤੇਰੀ ਮੰਮੀ ਇੰਨਾ ਮੈਨੂੰ ਪੜ੍ਹਾਉਂਦੀ ਹੁੰਦੀ ਸੀ ਨਾ, ਤੇ ਮ- ਮੇਰੀ ਆਪਣੀ ਮੰਮੀ ਨੂੰ ਕੋਈ ਟੈਨਸ਼ਨ ਨਹੀਂ ਸੀ ਹੁੰਦੀ।
ਉਹ ਮਾਸੀ, ਮੰਮੀ ਦੀ ਗੱਲ ਹੋਰ ਵਾ, ਮੈਂ ਚੱਲਣਾ ਵਾ, ਆਪੇ ਪੜਾਓ ਇਹਨੂੰ।
ਵੇਲਾ, ਮੈਗੀ ਬਣਾ ਕੇ ਦਊਂ।
ਮੈਗੀ ਮੁਗੀ ਨੀ ਮੈਂ ਖਾਣੀ, ਮੈਂ ਆਪੇ ਬਣਾ ਲੂੰ। ਮਾਸੀ, ਇੱਕ ਕੰਮ ਕਰ ਫਿਰ, ਮੰਮੀ ਨੂੰ ਕਹਿ ਦੇ, ਮੰਮੀ ਨੇ ਬਣਾ ਦੇਣਾ ਹੈ।
ਅੱਛਾ ਮੰਮਾ, ਉਹਦੇ ਜੋ ਉਹ ਕਹਿੰਦੇ ਕਿ ਮੈਂ ਨਹੀਂ ਪੜ੍ਹਨਾ ਤੇ ਉਹਨੂੰ ਮੈਗੀ ਤੇ ਮੈਨੂੰ ਮੈਨੂੰ ਤੇ ਕੋਈ ਭੁਜੀਆ ਵੀ ਨਹੀਂ ਦੇਣ ਡਿਆ ਕਿ ਮੈਂ ਪੜ੍ਹ।
ਜਾ ਜਾ, ਮੈਂ ਲੱਗਾ ਮੈਗੀ ਖਾਣ।
ਤੈਨੂੰ ਖੜਕ ਨਾ ਜਾਣ।
ਚੁੱਪ ਕਰ
ਉਹਦੇ ਪੜ੍ਹਾ ਦੇਗਾ ਆ ਕੇ।
ਨਹੀਂ ਨਹੀਂ, ਮੈਂ ਨਹੀਂ ਪੜਾਉਣਾ।
ਜਾ। ਚਲੋ ਫਿਰ ਨਾ ਮੈਨੂੰ ਪੜ੍ਹਨ ਦੇਣ ਡਿਆ, ਉੱਥੇ ਵੇਖ ਖਲੋ ਕੇ ਵੇਖਣ ਡਿਆ ਮੈਨੂੰ।
ਚੱਲ ਚੱਲ, ਉਹਦੇ ਚੱਲ ਜਾ ਫਿਰ, ਨਹੀਂ ਪੜਾਉਣਾ ਤੇ ਲੋ ਫੜਾ।
ਮਮਾ, ਮੈਨੂੰ ਨੀਂਦ ਆਉਂਦੀ ਹੈ। ਮੰਮੀ, ਮੈਨੂੰ ਲੱਗਦਾ ਮੇਰਾ ਆਹ ਪੂਰਾ ਰਜਿਸਟਰ ਭਰ ਜਾਣਾ ਮੈਥ ਵਾਲਾ ਇੰਨਾ।
ਨੀ ਭਾਰ ਤੇ ਸਹੀ, ਤੈਨੂੰ ਤਾਂ ਮੈਂ ਦਸ ਰਜਿਸਟਰ ਲਿਆ ਦਾਂ।
ਰਜਿਸਟਰ ਲੈਣ ਦੀ ਨੀ ਮੈਂ ਗੱਲ ਕਹਿਣ ਡਈ। ਕਿੰਨੇ ਪੇਜ ਭਰਨੇ ਪੈਣੇ ਮੇਰੇ ਹੱਥ।
ਇਹ ਦੱਸੀ ਕਿੱਥੇ ਸੀਗਾ? ਅੱਛਾ, ਮਾਸੀ ਕੋ ਪੜ੍ਹਨਾ ਵਾ?
ਮਮਾ, ਮੈਂ ਪੜ੍ਹਨਾ ਹੀ ਨਹੀਂ ਆ।
ਪ- ਮੇਰੇ ਕੋ ਨਹੀਂ ਪੜ੍ਹਨਾ, ਮਾਸੀ ਵਿਚਾਰੀ ਨੂੰ ਤਾਂ ਕੰਮ ਹੀ ਬੜਾ ਵਾ। ਮੈਂ ਤੇ ਵਧੀਆ ਹੁੰਦਾ ਉਦਾਂ ਤੇ। ਕਿੱਥੇ ਚੱਲ ਗਏ ਸੀ ਤੁਸੀਂ?
ਕੀ ਕਰਨ ਦੀ? ਜਾਣਾ ਕੀ ਆ, ਉਹ ਤਾਂ ਮੈਂ ਤੁਰੀ ਆਉਂਦਾ ਹੀ ਤੇ ਉਹਨੇ ਪਿੰਦਰ ਨੇ ਮੈਨੂੰ ਆਵਾਜ਼ ਮਾਰ ਲਈ ਤੇ ਬੜਾ ਹੀ ਟਾਈਮ ਲਾਤਾ ਉਹਨੇ ਮੈਨੂੰ। ਗੱਲਾਂ ਦੀਆਂ ਤੇ ਗੱਲਾਂ ਹੀ ਨਹੀਂ ਖਤਮ ਹੁੰਦੀਆਂ ਸੀਗੀਆਂ ਤੇ ਮੈਨੂੰ ਤਾਂ ਸਗੋਂ ਹਨੇਰਾ ਹੋ ਗਿਆ ਸਬਜ਼ੀ ਨੂੰ ਵੀ।
ਹਾਂ। ਚੱਲ ਕੋਈ ਨਹੀਂ, ਆਂਢ ਗੁਆਂਢ ਜਾਣਾ ਵੀ ਤੇ ਬਣਿਆ ਹੀ ਆ।
ਜਾਣਾ ਤਾਂ ਬਣਿਆ ਵਾ, ਪਰ ਹੁਣ ਰੋਟੀ ਪਾਣੀ ਤੇ ਮੇਰਾ ਲੇਟ ਹੋ ਗਿਆ ਨਾ। ਮੈਂ ਤੇ ਕਿਹਾ ਵੀ ਉਹ ਨਾ ਮੇਥੀ ਬਣਾਉਣ ਡਈ, ਮੇਰਾ ਬੜਾ ਜੀ ਕੀਤਾ ਮੇਥੀ ਬਣਾਉਣ ਨੂੰ।
ਅੱਛਾ।
ਮੈਂ ਚੱਲ ਆਪਣੀ ਮੈਂ ਤੋੜਦੀ ਆ ਤੇ ਅਹ, ਉਹ ਤੇ ਉਹੀ ਲੈ ਗਈ, ਪਿੰਦਰ ਲੈ ਗਈ।
ਹੂੰ।
ਤੇ ਵੇਲਾ ਉਹਨੇ ਨਾ ਇੱਕ ਵਾਰੀ ਮੈਨੂੰ ਇਹ ਨਹੀਂ ਕਿਹਾ ਕਿ ਮੇਥੀ ਜਿਹੜੀ ਆ ਮੈਂ ਲੈ ਕੇ ਆਈ ਤੁਹਾਡੀ।
ਲੈ ਵੇਲਾ ਕਿੰਨੀ ਚਲਾਕੀ ਕਰ ਗਈ। ਜਦੋਂ ਮੈਂ ਕੱਲ ਆਉਣ ਡਈ ਸੀ ਨਾ ਤੇਰੀ, ਤੇ ਮੈਂ ਕਿਹਾ ਮੇਥੀ ਤੋੜਨ ਵਾਲੀ ਹੋਈ ਆ, ਤੇ ਕਹਿੰਦੀ ਇਹਨੂੰ ਤੇ ਤੇ ਉਹ ਤੇਲਾ ਹੀ ਬੜਾ ਪੈ ਗਿਆ ਵਾ।
ਹੂੰ। ਆਹ ਤੇ ਫਿਰ ਅੱਜ ਸਾਰੀ ਵੱਢ ਕੇ ਤੇ ਉਹ ਲੈ ਗਈ ਆ।
ਤਾਂ ਹੀ ਉਹਨੇ ਫਿਰ ਆਪਣਾ ਨਾ ਅੱਜ ਦਾ ਜਿੰਮ ਬੰਦੋਬਸਤ ਕੱਲ ਹੀ ਕਰ ਲਿਆ ਸੀਗਾ।
ਹੂੰ। ਆਹੋ, ਮੈਨੂੰ ਤੇ ਤੇਰੇ ਭਾਜੀ ਨੇ ਦੱਸਿਆ, ਮੈਂ ਤਾਂ ਕਹਿਣ ਡਈ ਵੀ ਭਾਵੇਂ ਉਹ ਵੀ ਇਹਨਾਂ ਨੇ ਕਿਤੇ ਵੱਢ ਵੁੱਢ ਦਿੱਤੀ ਹੋਵੇ ਪੱਠਿਆਂ ਪੁੱਠਿਆਂ 'ਚ ਹੀ।
ਅੱਛਾ ਅੱਛਾ।
ਹੂੰ।
ਨਹੀਂ ਪੜ੍ਹ ਲਾ ਭੈਣਾ।
ਤੇ ਹੁਣ ਮੈਂ ਵੇ ਸੋਚਣ ਦੀ ਵੀ ਹੁਣ ਮੈਂ ਕੀ ਬਣਾਵਾਂ, ਤੇ ਮੈਂ ਤਾਂ ਮੇਥੀ ਦਾ ਸੋਚਿਆ ਸੀ।
ਮੇਰਾ ਤਾਂ ਇਰਾਦਾ ਬਣ ਡਿਆ ਵਾ, ਏਦਾਂ ਕਰੋ ਵੀ ਕੜੀ ਬਣਾ ਲਓ ਵੇਸਣ ਵਾਲੀ ਪਕੌੜੇ ਪਾ ਕੇ, ਖੱਟੀ ਜੀ, ਨਾਲ ਬਣਾਵਾਂਗੇ ਚੌਲ।
ਹੂੰ। ਮਨਪ੍ਰੀਤ ਕਿੰਨੇ ਲੇਟ ਬੜੇ ਹੋ ਗਏ, ਲੇਟ ਬੜੇ ਹੋ ਗਏ ਆ ਤੇ ਉਹ ਦੂਜਾ ਪਕੌੜੇ ਕੱਢਣ ਤੇ ਟਾਈਮ ਲੱਗ ਜਾਣਾ।
ਲੇਟ ਕਿੱਥੋਂ ਹੋ ਗਏ ਆ? ਮੈਂ ਤਾਂ ਬਣਾ ਦਿੰਨੀ ਆ ਮਿੰਟਾਂ ਵਿੱਚ, ਪਰ ਮੈਂ ਹੁਣ ਕੀ ਕਰਾਂ, ਮੈਂ ਤੇ ਇਹਨੂੰ ਪੜਾਉਣਾ ਵਾ, ਹੈ ਵੀ ਮੈਥ ਦਾ ਵਾ ਜਿਹੜਾ ਤੁਹਾਡਾ ਫੇਵਰੇਟ ਸਬਜੈਕਟ ਸੀਗਾ। ਮੈਨੂੰ ਤੇ ਇਹਦੇ ਤੋਂ ਉਦਾਂ ਹੀ ਖਿਝ ਬੜੀ ਆਉਂਦੀ ਮੈਥ ਜੇ ਤੋਂ।
ਪਰ ਹੁਣ ਪੜਾਉਣਾ ਤੇ ਪੈਣਾ ਹੀ ਆ ਨਾ ਇਹਨੂੰ।
ਪੜਾਉਣਾ ਤੇ ਪੈਣਾ ਹੀ ਆ, ਤੇ ਤੁਸੀਂ ਬਣਾ ਲਓ ਫਿਰ ਉਹ ਪਕੌੜੇ ਪਾ ਕੇ ਕੜੀ।
ਹੋਰ ਨਾ ਕੁਛ ਬਣਾ ਲਈਏ?
ਨਹੀਂ ਫਿਰ ਜੀ ਹੁਣ ਉਹਨੂੰ ਕਰਨ ਡਿਆ ਵਾ, ਤੇ ਜਾਂ ਫਿਰ ਏਦਾਂ ਕਰੋ, ਤੁਹਾਡਾ ਨੀ ਜੀ ਕਰਨ ਡਿਆ ਲੱਗਦਾ?
ਨਹੀਂ, ਜੀ ਤੇ ਨਹੀਂ ਕਰਦਾ ਵਾ, ਪਰ ਹੁਣ ਟਾਈਮ ਕਿੰਨਾ ਲੱਗ ਜਾਣਾ ਵਾ ਨਾ, ਹਨੇਰਾ ਬੜਾ ਹੋ ਗਿਆ ਵਾ। ਫਿਰ ਮੰਮੀ ਨੇ ਵੀ ਕਹਿਣਾ ਰੋਟੀ ਲੇਟ ਹੋ ਗਈ।
ਕੋਈ ਨਹੀਂ, ਮੈਂ ਫਿਰ ਮਿੰਟੋ ਮਿੰਟ ਬਣਾ ਲੈਨੀ ਆ, ਤੇ ਤੁਸੀਂ ਏਦਾਂ ਕਰੋ ਵੀ ਤੁਸੀਂ ਇਹਨੂੰ ਮਿੰਟੋ ਮਿੰਟ ਕਰਾ ਦਿਓ ਇਹਦਾ ਸਿਲੇਬਸ, ਹਨਾ?
ਚੱਲ ਚੱਲ ਮੈਂ ਇਹਨੂੰ ਕਰਾ ਦਿੰਦੀ ਫਿਰ।
ਆਹੋ, ਤੇ ਜੇ ਤੁਸੀਂ ਕਹੋ ਤੇ ਮੈਂ ਰੋਟੀਆਂ ਵੀ ਪਕਾ ਦੂੰਗੀ, ਤੇ ਅਵਲ ਤੇ ਬਣਾਉਣੇ ਆ ਚੌਲ ਨਾਲ।
ਨਹੀਂ, ਉਹ ਤਾਂ ਫਿਰ ਤੈਨੂੰ ਕਰਾਉਣਾ ਹੀ ਪੈਣਾ ਵਾ ਵੀ ਜਦੋਂ ਹੁਣ ਮੈਂ ਮੈਂ ਕਰਵਾਇਆ ਤਾਂ ਤੈਨੂੰ ਤਾਂ ਉਹ ਸਬਜ਼ੀ ਬਣਾਉਣੀ ਪੈਣੀ ਨਾ।
ਆਹੋ, ਕੋਈ ਗੱਲ ਨਹੀਂ, ਉਹਨੂੰ ਵੀ ਵੇਖੋ ਕਿੰਨਾ ਟਾਈਮ ਲੱਗਣਾ ਵਾ, ਹਨਾ? ਤੇ ਇੱਧਰ ਤੁਸੀਂ ਕਰਾ ਦਿਓ, ਤੇ ਓਦਾਂ ਕਰਾਇਓ ਓਦਾਂ ਹੀ ਜਿੱਦਾਂ ਤੁਸੀਂ ਮੈਨੂੰ ਕਰਾਉਂਦੇ ਨੇ।
ਨਹੀਂ।
ਨਹੀਂ, ਕਿਉਂ ਨਹੀਂ?
ਮੈਂ ਕੁੱਟ ਨਹੀਂ ਖਾਣੀ।
ਨਹੀਂ ਕੁੱਟਦੇ ਕਿੱਥੋਂ ਆ, ਜੇ ਸਮਝ ਲੱਗੀ ਜਾਵੇ ਫੇਰ ਨਹੀਂ ਕੁਛ ਵੀ ਕਹਿਣਾ।
ਧਿਆਨ ਨਾਲ ਕਰ ਲਈ ਨਾ ਫਿਰ। ਫਿਰ ਧਿਆਨ ਨਾਲ ਕਰ ਲਈ, ਫਿਰ ਮੈਂ ਕਰਾ ਦਿੰਨੀ ਆ।
ਹਾਂ, ਆ ਲਓ ਫੜੋ।
ਚਲ ਫਿਰ ਬਣਾ ਲਾ ਫਿਰ।
ਆਹੋ, ਚੱਲ ਠੀਕ ਆ, ਮੈਂ ਬਣਾ ਲੈਣੀ। ਤੁਸੀਂ ਵੀ ਕੀ ਯਾਦ ਕਰੋਗੇ, ਅੱਜ ਤਾਂ ਬਹੁਤ ਸਵਾਦ ਬਣਾਉਣੀ ਮੈਂ।
ਚੱਲ ਠੀਕ ਆ, ਵੇਖ ਲੈਂਦੀ ਕਿੰਨੀ ਕੁ ਸਵਾਦ ਬਣਾਉਂਦੀ।
ਲੱਸੀ ਪਾ ਕੇ ਬਣਾਵਾਂ ਕਿ ਇਮਲੀ?
ਇਮਲੀ ਵਾਲੀ ਬਣਾ ਲਾ, ਸਵਾਦ ਬਣਦੀ ਇਮਲੀ ਵਾਲੀ।
ਹਾਂ ਚੱਲ ਠੀਕ ਆ। ਸੱਚ ਪਕੌੜੇ ਕਿਹੜੇ ਵਾਲੇ ਕੱਢਾਂ,
ਆਲੂ ਵਾਲੇ, ਆਲੂ ਆਲੂ,
ਆਲੂਆਂ ਵਾਲੇ ਕਿ ਜਾਂ ਗੰਢਿਆਂ ਵਾਲੇ ਕਿ ਮਿਕਸ ਹੀ ਕਰਦਾ?
ਜਿਹੜੇ ਤੈਨੂੰ ਸਹੀ ਲੱਗਦੇ ਉਹੀ ਕਰ ਲਾ।
ਪਰ ਮੇਰੇ ਪਸੰਦ ਦੇ ਆਲੂ ਵਾਲੇ।
ਅੱਛਾ, ਖਾਣ ਨੂੰ ਨਹੀਂ ਕੱਢਣ ਦੀ, ਮੈਂ ਕੜੀ ਬਣਾਉਣ ਨੂੰ ਕੱਢਣ ਲੱਗੀ।
ਕੜੀ ਚ ਪਾਉਣੇ ਆ ਉਹ।
ਹਾਂ,
ਚੱਲ ਫਟਾਫਟ ਪੜ੍ਹ ਲਈਏ ਫਿਰ।
ਹਾਏ ਹਾਏ ਰੱਬਾ ਮੇਰੇ, ਨਿਆਣੇ ਪੜ੍ਹਨੇ ਸੌਖੇ ਕਿਤੇ। ਹਾਏ ਸੁਸਤੀ ਪੈ ਗਈ। ਮੈਂ ਤੇ ਨਾ ਕੜੀ ਬਣਾ ਕੇ ਮਿੰਟੋ ਮਿੰਟ ਵਿਹਲੀ ਹੋ ਜਾਣਾ, ਚੌਲ ਬਣਾ ਲੈਣੇ ਆ ਗਲਾਸ ਤੇ ਨਾਲ ਪੰਜ ਸੱਤ ਰੋਟੀਆਂ ਲਾ ਕੇ ਤੇ ਵਿਹਲੀ। ਇਹਨੇ ਵੇਖੀ ਇਹਨੂੰ ਸਿਲੇਬਸ ਕੰਪਲੀਟ ਕਰਾਉਂਦੀ ਕਰਾਉਂਦੀ ਨੇ ਨਾ ਥੱਕ ਹੀ ਜਾਣਾ ਵਾ। ਪਰ ਜੇ ਮੁੱਕਰ ਗਈ, ਇਹਨੇ ਬਾਅਦ ਚ ਕਿਹਾ ਵੀ ਰੋਟੀ ਪਾਣੀ ਤੇ ਖਾ ਕੇ ਤੇ ਮੈਂ ਤੇ ਲੱਗੀ ਪੈਣ ਲੰਮੇ, ਤੇ ਫੇਰ ਪਹਿਲਾਂ ਮੈਂ ਗੱਲ ਪੱਕੀ ਕਰਕੇ ਆਵਾਂ, ਫੇਰ ਹੀ ਵੇਸਣ ਲੱਭਦੀ ਆ। ਆਹੋ ਵੀ ਮੈਂ ਹੋਰ ਨਾ ਹੋਵੇ ਕੰਮ ਵੀ ਕਰ ਜਾਂ ਰਸੋਈ ਦਾ, ਤੇ ਮਗਰੋਂ ਤੁਹਾਡੀ ਕੁੜੀ ਵੀ ਮੈਨੂੰ ਆਪ ਹੀ ਪੜਾਉਣੀ ਪਵੇ।
ਹਾਂ, ਫੋਰ ਚੋਂ ਥ੍ਰੀ ਘੱਟ
ਉਹ ਤੁਸੀਂ ਕੱਟੇ ਵਨ ਆ ਗਏ ਤੇ ਵਨ ਫਾਈਵ ਥੱਲੇ ਲੈ ਆਈ, ਇੱਥੇ ਆ ਗਿਆ ਫਾਈਵ।
ਹੂੰ ਉੱਪਰੋਂ ਫਾਈਵ ਉਤਾਰਤਾ। ਹਾਂ, ਹੁਣ ਥ੍ਰੀ ਦਾ ਟੇਬਲ ਬੋਲ, ਫਿਫਟੀਨ ਆ।
ਬੜਾ ਵਧੀਆ ਕਰਨ ਡਈ ਆ,
ਹਾਂ, ਨਹੀਂ ਕਰੀ ਜਾਂਦੀ ਵੀ।
ਪਰ ਮੈਨੂੰ ਮੈਂ ਨਾ ਘਾਟੇ 'ਚ ਰਹਿ ਗਈ ਜੇ।
ਕਿੱਦਾਂ?
ਪ੍ਰੋਮਿਸ ਤਾਂ ਤੁਹਾਡੇ ਨਾਲ ਮੈਂ ਕਰ ਗਈ ਆ, ਤੇ ਹੁਣ ਮੈਂ ਲੱਗੀ ਕੰਮ ਸ਼ੁਰੂ ਕਰਨ, ਤੇ ਮੈਂ ਵੇਖਣ ਡਈ ਵੀ ਪਹਿਲਾਂ ਤੇ ਮੈਂ ਪਿਆਜ਼ ਕੱਟੂੰਗੀ ਪਕੌੜਿਆਂ ਵਾਸਤੇ, ਫਿਰ ਮੈਂ ਕੱਟੂੰਗੀ ਉਹਦੇ ਤੜਕੇ ਵਾਸਤੇ, ਤੇ ਮੈਂ ਤੇ ਇਦਾਂ ਬੜਾ ਲੰਮਾ ਚੌੜਾ ਕੰਮ ਪੈ ਜਾਣਾ ਵਾ।
ਹੂੰ ਹੂੰ। ਤੇ ਵੇਖ ਲੈ ਜੇ ਵੀ ਤੂੰ ਕਰਵਾ ਲਾ, ਮੈਂ ਫਿਰ ਕਰ ਲੈਣੀ ਵਾਰੀ ਤਾਂ ਹੁਣ ਮੇਰੀ, ਮੈਂ ਕਰ ਮੈਨੂੰ ਤਾਂ ਕਰਨਾ ਹੀ ਪੈਣਾ ਵਾ।
ਆਹੋ ਮੈਂ ਮੈਂ ਸਿਰਫ ਸੱਤ ਦੇ ਚੈਪਟਰ ਵਾ ਇਹਦੇ ਹਨਾ, ਤੇ ਫਿਰ ਇਹ ਨਾ ਹੋਵੇ ਵੀ ਬਾਅਦ ਵਿੱਚ ਜਿੰਨਾ ਚਿਰ ਮੈਂ ਉਹ ਕੰਮ ਕਰਨਾ ਵਾ ਤੇ ਇਹ ਪੜ੍ਹੇ ਨਾ, ਇਹ ਤੁਹਾਨੂੰ ਪਤਾ ਤਾਂ ਹੈਗਾ ਹੀ ਆ।
ਹੂੰ। ਨਹੀਂ, ਉਹ ਪੜਨ ਨਹੀਂ ਬੜਾ ਸੋਹਣਾ ਕਰੀ ਜਾਂਦੇ ਹੀ ਆ।
ਆ ਤੇ ਫਿਰ ਕਰ ਲੂਗੀ ਨਾ, ਫਿਰ ਵੇਖ ਲਿਓ ਕਾਪੀ ਦਾ ਵੀ ਹੈਗਾ ਜੇ ਤੇ ਬੁੱਕ ਦਾ ਵੀ ਹੈਗਾ ਜੇ।
ਨਹੀਂ ਕਰ ਲੈਣਾ ਉਹਨੇ। ਤੈਨੂੰ ਕਾਹਦਾ ਡਰ ਵਾ?
ਮੈਨੂੰ ਡਰ ਇਹੋ ਹੀ ਆ ਵੀ ਮੈਂ ਤਾਂ ਪ੍ਰੋਮਿਸ ਕੀਤਾ ਵਾ, ਮੈਂ ਤਾਂ ਕੰਮ ਪੂਰਾ ਕਰਨਾ ਹੀ ਕਰਨਾ ਵਾ, ਤੇ ਤੁਸੀਂ ਕਿਹੜਾ ਪ੍ਰੋਮਿਸ ਕੀਤਾ ਵਾ, ਤੇ ਜੇ ਤੁਸੀਂ ਛੱਡਤਾ ਵਿੱਚੇ ਤੇ ਮੈਂ ਫਿਰ ਕੀ ਕਰੂੰਗੀ?
ਹੈ ਤੈਨੂੰ ਵਿਸ਼ਵਾਸ ਨਹੀਂ ਆ? ਮੈਂ ਕਰ- ਕਰਕੇ ਉੱਠੂੰਗੀ, ਕਰਵਾ ਕੇ ਇਹਨੂੰ ਉੱਠੂੰਗੀ ਹੋਰ।
ਵਿਸ਼ਵਾਸ ਤੁਹਾਡਾ ਕੀ ਪਤਾ ਵਾ, ਤੇ ਏਦਾਂ ਕਰੋ ਤੁਸੀਂ ਪ੍ਰੋਮਿਸ ਕਰੋ ਮੇਰੇ ਨਾਲ ਪਹਿਲਾਂ।
ਚੱਲ ਠੀਕ ਆ। ਚੱਲ ਬਣਾ ਲਾ ਫਿਰ, ਲੇਟ ਹੋਈ ਜਾਂਦੇ ਮੈਂ। ਉਹਨਾਂ ਕੁੜੀ ਨੂੰ ਵੀ ਪੜਨ ਦੇ।
ਪੜ੍ਹ ਲਾ ਪੜ੍ਹ ਲਾ ਮੇਰੀ ਧੀ ਹੁਣ ਚੰਗਾ।
ਠੀਕ ਆ।
ਸਿਕਸਟੀਨ ਦੇ ਲਿਖ ਇੱਥੇ।
ਇਹਦੇ ਥੱਲੇ ਲਿਖਾ।
ਹਾਂ, ਥੱਲੇ ਵਨ ਮਲਟੀਪਲਾਈ।
ਮੋਟੀ ਵੱਜਾਂ। ਚੱਲ ਆਹ ਇੱਕ ਟੈਨਸ਼ਨ ਤੇ ਗਈ।
ਸਮਰੀਤ ਪੁੱਤ ਸੋਨਾ ਕਰ ਲਾ।
ਹੋਇਆ ਨਹੀਂ ਜੇ?
ਥੋੜਾ ਜਿਹਾ ਰਹਿ ਗਿਆ ਵਾ, ਨੀਂਦ ਆਈ ਜਾਂਦੀ ਇਹਨੂੰ ਹੁਣ।
ਸਮਰੀ, ਸੌਣਾ ਪੁੱਤ, ਕੰਪਲੀਟ ਕਰ ਲਾ।
ਦਾ ਟਾਈਮ ਕਿੰਨਾ ਹੋ ਗਿਆ? ਨੀਂਦ ਆਈ ਜਾਂਦੀ ਆ।
ਫਿਰ ਵੇਖ ਲਾ, ਮੈਂ ਆਪਣਾ ਪ੍ਰੋਮਿਸ ਪੂਰਾ ਕਰਤਾ ਵਾ ਨਾ, ਤੁਹਾਡੇ ਕੋਲ ਹਜੇ ਤੱਕ ਕੰਪਲੀਟ ਨਹੀਂ ਕਰਾਇਆ ਗਿਆ।
ਕਰਾਉਣ ਤੇ ਦਈ ਹੁਣ ਨਿਆਣੇ ਤੇ ਕਰਨ ਤੇ ਡਿਪੈਂਡ ਕਰਦਾ ਨਾ। ਚੱਲ ਨਹੀਂ ਤੇ ਏਦਾਂ ਕਰਦੇ ਆ,
ਕਿੰਨਾ ਟਾਈਮ ਤੇ ਪਹਿਲਾਂ ਇਹਨੇ ਕੜੀ ਚੌਲ ਖਾਣ ਤੇ ਲਾਤੇ ਆ।
ਸਮਰੀ ਇਹ ਸਵੇਰੇ ਕਰਾ ਲੂੰਗੀ, ਸਵੇਰੇ ਸਵਖਤੇ ਠਾ ਲਾਂ ਫਿਰ।
ਅੱਛਾ, ਮਤਲਬ ਹੁਣ ਆਪਣੇ ਪ੍ਰੋਮਿਸ ਤੋਂ ਭੱਜਣ ਡੇ ਜੇ।
ਕਦੋਂ ਮੈਂ ਭੱਜਣ ਦੀ?
ਸਵੇਰੇ ਫਿਰ ਤੁਸੀਂ
ਮੈਂ ਤੇ ਕਿਹਾ ਵੀ ਮੈਂ ਸਵੇਰੇ ਕਰਾ ਲੂੰਗੀ ਉਹਨੂੰ।
ਫਿਰ ਤੁਸੀਂ ਕਰਾਉਣਾ ਨਹੀਂ। ਮੈਂ ਫਿਰ ਸਵੇਰ ਦੇ ਕੰਮ ਦਾ ਕੋਈ ਪ੍ਰੋਮਿਸ ਨਹੀਂ ਜੇ ਕੀਤਾ, ਕੰਮ ਆਪੋ ਆਪਣਾ, ਤੇ ਇਹ ਹੁਣ ਤੁਹਾਡੀ ਜ਼ਿੰਮੇਵਾਰੀ ਜੇ, ਇਹਨੂੰ ਹੁਣ ਤੁਸੀਂ ਕਰਾਉਣਾ ਜੇ। ਕੱਲ ਦੀ ਛੁੱਟੀ ਉਹਦੀ ਹੁਣ ਏਦਾਂ ਹੀ ਨਾ ਜਾਵੇ।
ਵੇਖ ਲੈਣੀ, ਕਰਵਾ ਲੂੰਗੀ ਮੈਂ।
ਕਰਵਾ ਲਿਓ ਫਿਰ, ਹੁਣ ਮੁੱਕਰ ਨਾ ਜਾਇਓ।
ਮੈਂ ਕਦੋਂ ਮੁੱਕਰਦੀ ਵੀ? ਮੈਂ ਕਿਹਾ ਵੀ ਮੈਂ ਸਵੇਰੇ ਕਰਵਾ ਲੂੰਗੀ ਇਹਨੂੰ।
ਆਹੋ, ਇਹ ਨਾ ਹੋਵੇ ਵੀ ਕੜੀ ਚੌਲ ਹਰਾਮ ਕਰ ਦਿਓ ਸਾਡੇ ਖਾ ਕੇ।
ਸਮਰੀਤ, ਸੋਣਾ ਥੋੜਾ ਜਿਹਾ ਕਰ ਲਾ, ਬਾਕੀ ਸਵੇਰੇ ਕਰਾਂਗੇ। ਵੀ ਕਰ ਲਾ ਫਟਾਫਟ ਪੁੱਤ,
ਮਾਸੀ, ਹੁਣ ਨੀ ਮੇਰੇ ਕੋਲ ਰਿਵੀਜ਼ਨ ਹੋਣ ਦੀ ਏਦੀ। ਹੁਣ ਤੇ ਮੈਨੂੰ ਇਹ ਤੇ ਰੱਟੇ ਵੀ ਨਹੀਂ ਲੱਗਣੇ, ਮੇਰੇ ਕੋਲ ਨਹੀਂ ਰਿਵੀਜ਼ਨ ਹੋਣੀ। ਹੁਣ ਸਵੇਰੇ ਕਰ ਲਾਂਗੇ ਸਾਰੀ ਰਿਵੀਜ਼ਨ। ਹੁਣ ਤੇ ਮੈਨੂੰ ਨੀਂਦ ਵੀ ਬੜੀ ਆਉਣ ਡਈ ਆ।
ਕਰ ਲਾ ਮੇਰਾ ਪੁੱਤ, ਥੋੜਾ ਜਿਹਾ ਕਰ ਲਾ।
ਨਹੀਂ, ਹੁਣ ਨਹੀਂ ਰਿਵੀਜ਼ਨ ਹੋਣੀ ਮਾਸੀ, ਬਸ।
ਹਾਏ ਸਮਰੀਤ,
ਮਾਸੀ, ਸਵੇਰੇ ਕਰ ਲਾਂਗੇ ਇਕੱਠੀ ਰਿਵੀਜ਼ਨ ਸਾਰੇ ਚੈਪਟਰਾਂ ਦੀ।
ਲੈ, ਇਹ ਤਾਂ ਹੁਣ ਸੌਂ ਗਈ ਤੇ ਮੈਂ ਸਵੇਰੇ ਫੇਰ ਫਾਹੇ ਲੱਗਣਾ ਈ। ਨਾਲੇ ਮੈਨੂੰ ਕੰਮ ਕਰਨਾ ਪੈਣਾ, ਕੰਮ ਦਾ ਤਾਂ ਅਗਲੀ ਜਵਾਬ ਦੇ ਗਈ ਆ। ਅਜੇ ਦੋ ਚੈਪਟਰ ਪਏ ਹੋਏ ਦੇ, ਕਦੋਂ ਹੋਣੇ ਆ? ਇਹਨੇ ਤਾਂ ਹੁਣ ਨਹੀਂ ਉੱਠਣਾ ਹੈਗਾ। ਵੇਖ ਲਾ, ਫੇਰ ਮੇਰੇ ਨਾਲ ਚਲਾਕੀ ਕਰ ਗਈ ਤੇ ਮੈਨੂੰ ਉਹਦੀ ਸਮਝ ਹੀ ਨਹੀਂ ਲੱਗੀ ਕੋਈ ਹਾਲ।